ਗਾਇਸ, ਇਹ ਕੁੜੀ ਸਾਡੀ ਰੋਟੀ ਲਾਈ ਜਾਂਦੀ ਆ ਤੇ ਗਵਾਂਢੀਆਂ ਵੀ ਵੇਖ ਲਓ।
ਗਾਂਧੀ ਫਲੈਕਸ ਪੇਜ ਹੈ, ਇਹਨੇ ਆਪਦੇ ਟੈਲੀਗ੍ਰਾਮ ਤੇ ਮੇਰੀਆਂ ਸਿੱਧੀਆਂ ਵੀਡੀਓਜ਼ ਪਾ ਛੱਡੀਆਂ, ਜੋ ਕਿ ਬਿਲਕੁਲ ਗਲਤ ਹੈ। ਤੁਸੀਂ ਕਿਸੇ ਦਾ ਵੀ ਪਰਸਨਲ ਕੰਟੈਂਟ ਯੂਜ਼ ਹੀ ਨਹੀਂ ਕਰ ਸਕਦੇ, ਠੀਕ ਆ?
ਆਇਆ ਪੀਨੇ ਆਟਾ।
ਚਾਹ ਪੀ ਲੈਂਦੇ ਆ ਬੁੱਗੜੀਏ, ਚਾਹ ਪੀ ਲੈਂਦੇ
ਮੈਂ ਭਾਂਡੇ ਚੱਕ ਕੇ ਰਸੋਈ ਦੇ ਵਿਹਲੀ ਹੋ ਕੇ ਫੇਰ ਬਣਾਉਂਗੀ।
ਮੰਮੀ, ਡੋਲਾ ਵਧੀਆ ਹੋਇਆ ਕਿ?
ਹਾਂ, ਹੋ ਗਿਆ।
ਸੀਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਅੱਜ ਦਵਾਂਗੇ ਤੁਹਾਨੂੰ ਆਪਾਂ ਪ੍ਰੂਫ। ਜਿਹੜੇ ਕਹਿੰਦੇ ਨਾ ਅਸੀਂ ਸਿੰਪਲ ਫੈਮਿਲੀ ਵਲੌਗ ਬਣਾਉਂਦੇ ਹੈਗੇ ਆ, ਅਸੀਂ ਜਨਾਨੀਆਂ ਦੇ ਸਿਰ ਤੋਂ ਨਹੀਂ ਚੱਲਦੇ, ਨੂੰਹਾਂ ਧੀਆਂ ਦੇ ਸਿਰ ਤੋਂ ਨਹੀਂ ਚੱਲਦੇ ਹੈਗੇ, ਤੇ ਆਂਟੀ ਨੂੰ ਜੇ ਕਿਸੇ ਦਾ ਕਮੈਂਟ ਆ ਜਾਏ ਫਿਰ ਉਹਨਾਂ ਨੂੰ ਫੋਨ ਕਰਕੇ ਗਾਲਾਂ ਵੀ ਕੱਢਦੇ ਹੈਗੇ ਆ, ਮੈਂ ਤੇਰੀ ਜੀਭ ਵੱਢ ਦੂੰਗੀ। ਠੀਕ ਹੈ, ਮੈਂ ਕਰ ਰਹੀ ਹਾਂ ਵਿਕਰਮ ਵਲੌਗਸ ਵਾਲੇ ਦੀ ਮੰਮੀ ਦੀ ਗੱਲ। ਠੀਕ ਹੈ, ਪਹਿਲਾਂ ਇਹ ਆਂਟੀ ਦੀ ਸਟੇਟਮੈਂਟ ਸੁਣੋ ਤੇ ਫਿਰ ਅੱਗੇ ਗੱਲ ਕਰਦੇ ਹਾਂ।
ਵੀ ਬਣਾ ਲੂੰਗੀ। ਉਹ ਪਤਾ ਨਹੀਂ ਅੱਜ ਪ੍ਰੀਤੀ ਸਿਹਤ ਫੇਰ ਖਰਾਬ ਹੋਈ ਆ ਤੇ ਹੁਣ ਵਿਕਰਮ ਵਿਚਾਰਾ ਕੀ ਕਰੂ। ਉਹ ਵੀ ਮੈਂ ਕਿਹਾ ਚੱਲ ਮੇਰੇ ਕੋਲ ਜਿੰਨਾ ਕੁ ਬਣਦਾ ਮੈਂ ਬਲੌਗ ਬਣਾਉਂਦੀ ਆ। ਉਹ ਵੀ ਕਿਹੜਾ ਠੀਕ ਆ। ਪਾਣੀ ਪੀ ਹੋਈ ਜਾਂਦਾ, ਪਾਣੀ ਪੀ ਪੀ ਕੇ ਬੁਰਾ ਹਾਲ ਹੋਇਆ।
ਹੁਣ ਸੁਣੀ ਤੁਸੀਂ ਸਟੇਟਮੈਂਟ, ਆਂਟੀ ਕੀ ਕਹਿ ਰਹੇ ਹੈਗੇ? ਪ੍ਰੀਤੀ ਦੀ ਤਬੀਅਤ ਖਰਾਬ ਹੈਗੀ ਹੈ, ਵਿਕਰਮ ਵਿਚਾਰਾ ਕੱਲਾ ਕੀ ਕਰੂਗਾ, ਮੈਂ ਸੋਚਿਆ ਮੈਂ ਹੀ ਵਲੌਗ ਬਣਾ ਲੈਂਦੀ ਹੈਗੀ ਹੈ। ਹਾਂਜੀ ਆਂਟੀ, ਬਿਲਕੁਲ ਤੁਸੀਂ ਸਹੀ ਹੋ। ਵਿਕਰਮ ਦੇ ਲਟਕੇ ਝਟਕੇ ਕਿੰਨੇ ਦੇਖਣੇ ਆ? ਦੇਖਣ ਤਾਂ ਲੋਕ ਇੱਥੇ ਪ੍ਰੀਤੀ ਨੂੰ ਆਉਂਦੇ ਆ। ਅੱਜ ਤੁਸੀਂ ਆਪਣੇ ਮੂੰਹੋਂ ਹੀ ਮੰਨ ਗਏ ਨਾ। ਨਾਲੇ ਜਿਹੜੇ ਪ੍ਰੀਤੀ ਨੇ ਜੱਬਲੀਆਂ ਮਾਰ ਲੈਣੀਆਂ, ਜਿਹੜੀਆਂ ਅਦਾਵਾਂ ਪ੍ਰੀਤੀ ਨੇ ਬਿਖੇਰ ਦੇਣੀਆਂ, ਉਹ ਨਾ ਵਿਕਰਮ ਕੋਲ ਹੈ ਤੇ ਸੌਰੀ ਨਾ ਤੁਹਾਡੇ ਕੋਲ ਹੈਗੀਆਂ। ਠੀਕ ਹੈ, ਤੇ ਅੱਗੇ ਦੇਖਦੇ ਹਾਂ।
Chandigarh, America, USA, England, Canada, Hoshiarpur, Chandigarh, Manali, Shimla, Kullu Manali, ਕਿੰਨੀ ਦੂਰੋਂ ਦੂਰੋਂ ਵਲੌਗ ਦੇਖਦੇ ਨੇ ਜੀ। ਇਹ ਜੀ ਸਾਡੀ ਟੋਮੀ ਪਿੱਲਰ ਆ, ਟੋਮੀ ਪਿੱਲਰ ਇਹਦਾ ਨਾਮ ਪਾਇਆ ਸੀ ਮੈਂ ਨਾ।
ਨਾਂ ਦੱਸੋ ਗਾਇਸ, ਕਿਹੜਾ ਪਸੰਦ?
ਨਾਂ ਸਾਰੇ ਪਸੰਦ ਆ, ਸਾਰੇ ਨਾਂ ਪਾਵਾਂ ਨੇ। ਮੈਂ ਕਹਿੰਦਾ ਜੀ, ਮੇਰੀ ਗੱਲ ਸੁਣੋ, ਇਹਦਾ ਨਾਂ ਨਾ ਮੈਂ ਟੋਮੀ ਪਿੱਲਰ ਪਾਇਆ, ਟੋਮੀ ਪਿੱਲਰ, ਇਹਨੂੰ ਮੈਂ ਟੋਮੀ ਪਿੱਲਰ ਕਹਿੰਦਾ ਜੀ, ਟੋਮੀ ਪਿੱਲਰ।
ਕਿਉਂ ਦੇਖਿਆ ਜੀ ਪ੍ਰੀਤੀ ਦੀਆਂ ਸਮਾਈਲਾਂ ਸ਼ਰਮਾ ਸ਼ਰਮਾ ਕੇ? ਇਹੀ ਤਾਂ ਦੇਖਣ ਲੋਕ ਆਉਂਦੇ ਆ। ਆਂਟੀ, ਨਾਲੇ ਹੁਣ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਤੁਸੀਂ ਆਪ ਹੀ ਮੰਨੇ ਹੈਗੇ ਹੋ ਪ੍ਰੀਤੀ ਬਿਮਾਰ ਹੈ, ਵਿਕਰਮ ਵਿਚਾਰਾ ਕੱਲਾ ਕੀ ਕਰੂਗਾ, ਤੇ ਮੈਂ ਹੀ ਅੱਜ ਵਲੌਗ ਬਣਾ ਲੈਂਦੀ ਆ, ਹੈਨਾ? ਇਹ ਤਾਂ ਹੁਣ ਤੁਸੀਂ ਆਪ ਹੀ ਮੰਨੇ ਹੋ ਨਾ ਵੀ ਪ੍ਰੀਤੀ ਤੋਂ ਬਗੈਰ ਤੁਹਾਡੇ ਵਲੌਗ ਨਹੀਂ ਚੱਲ ਸਕਦੇ। ਤੇ ਪ੍ਰੀਤੀ ਦੇ ਆਉਣ ਤੋਂ ਪਹਿਲਾਂ ਵਿਕਰਮ ਦੇ ਚੈਨਲ ਦਾ ਕੀ ਹਾਲ ਸੀ, ਉਹ ਵੀ ਅਸੀਂ ਸਾਰੇ ਜਾਣਦੇ ਹੈਗੇ ਆ। ਠੀਕ, ਪਹਿਲਾਂ ਜਦੋਂ ਵਿਕਰਮ ਕੱਲਾ ਵਲੌਗਿੰਗ ਕਰਦਾ ਸੀ, ਕਿੰਨੇ ਵਿਊ ਆਉਂਦੇ ਸੀ? 1000, 1200, 1500। ਤੇ ਪ੍ਰੀਤੀ ਦੇ ਆਉਣ ਤੋਂ ਬਾਅਦ ਤੁਸੀਂ ਲੱਖਾਂ ਦੇ ਹਿਸਾਬ ਨਾਲ ਵਿਊ ਬਟੋਰੇ ਹੈਗੇ ਆ। ਠੀਕ ਹੈ, ਤੇ ਸਬਸਕ੍ਰਾਈਬਰ ਤੁਹਾਡੇ ਵੱਧ ਕੇ ਕਿੰਨੇ ਹੋ ਗਏ? 71,000, 71,000 ਸਬਸਕ੍ਰਾਈਬਰ। ਕੀ ਕਰਦੇ ਹੋ ਵਿਦਆਊਟ ਐਨੀ ਟੈਲੈਂਟ? ਕੁਝ ਵੀ ਤੁਸੀਂ ਸਿਖਾ ਨਹੀਂ ਰਹੇ, ਜਬਲੀਆਂ ਮਾਰਨਾ, ਵੇਲਪੁਣਾ, ਹੱਡ ਹਰਾਮੀ ਤੁਸੀਂ ਵਧਾਈ ਜਾ ਰਹੇ ਹੋ। ਠੀਕ ਹੈ, ਤੇ 71,000 ਬੰਦਾ ਇਹਨਾਂ ਨੂੰ ਸਬਸਕ੍ਰਾਈਬ ਕਰੀ ਬੈਠਾ ਹੈ। ਅੱਧੇ ਤੋਂ ਜ਼ਿਆਦਾ ਠਰਕੀ ਹੈ। ਠੀਕ ਹੈ, ਆ ਜਿਹੜੀ ਕੰਚਨ ਕੁਮਾਰੀ, ਦੀਪਿਕਾ ਲੂਥਰਾ, ਇਹਨਾਂ ਵਰਗਿਆਂ ਨੂੰ ਕੌਣ ਦੇਖਦਾ? ਠਰਕੀ ਮਹਿਕਮਾ। ਠੀਕ ਹੈ ਨਾ, ਕੋਈ ਟੈਲੈਂਟ ਤਾਂ ਸ਼ੋਅ ਨਹੀਂ ਨਾ ਕਰ ਰਹੀਆਂ, ਬਸ ਮਨੋਰੰਜਨ ਕਰ ਰਹੀਆਂ ਲੋਕਾਂ ਦਾ, ਘਰੇ ਬੈਠੇ ਫ੍ਰੀ 'ਚ ਮਨੋਰੰਜਨ ਕਰ ਰਹੀਆਂ ਤੁਸੀਂ। ਆਹ ਤੁਹਾਡਾ ਟੈਲੈਂਟ ਹੈ।
ਤੁਹਾਨੂੰ ਮੰਮਾ ਦੇ ਫੇਸ ਦੋ ਦੋ ਨਜ਼ਰ ਆਉਂਦੇ ਹੋਣਗੇ, ਇੱਕ ਮੰਮਾ ਇੱਧਰ ਬੈਠੇ, ਇੱਕ ਮੰਮਾ ਉੱਧਰ ਬੈਠੇ।
ਠੰਡੀ ਨਹੀਂ ਹੋ ਗਈ ਇਹ?
ਹੈ ਵੀ ਕਾਫੀ ਟਾਈਮ ਦੀ ਆ।
ਮਨਵੀਰ ਵੇਚਦੀ ਹੈ ਹਨਾ?
ਦੇਖਿਆ ਕਿੱਦਾਂ ਭੋਲੀ ਜੀ ਬਣ ਕੇ ਗੱਲ ਕਰ ਰਹੀ ਹੈ। ਤੁਹਾਨੂੰ ਮੰਮਾ ਦੇ ਫੇਸ ਦੋ ਦੋ ਨਜ਼ਰ ਆਉਂਦੇ ਹੋਣਗੇ ਵੀ ਦੇਖਣ ਵਾਲਿਆਂ ਨੂੰ ਲੱਗੇ ਇਹ ਤਾਂ ਵਿਚਾਰੀ ਕਿੰਨੀ ਭੋਲੀ ਹੈ, ਕਿੰਨੀ ਇਨੋਸੈਂਟ ਹੈ, ਨਿਆਣਿਆਂ ਦੀ ਤਰ੍ਹਾਂ ਗੱਲਾਂ ਕਰਦੀ ਹੈ। ਹਾਈ ਨਹੀਂ ਵਿਚਾਰੀ। ਤੁਹਾਨੂੰ ਇਹ ਤਾਂ ਪਤਾ ਨਾ ਇਸ ਨਿਆਣੀ ਨੇ ਵਿਆਹ ਤੋਂ ਪਹਿਲਾਂ ਨਿਆਣਾ ਕਰ ਲਿਆ ਸੀ, ਠੀਕ ਹੈ। ਇਹ ਇੰਨੇ ਕੁ ਨਿਆਣੇ ਹੈਗੇ ਆ, ਲੋਕਾਂ ਨੂੰ ਨਜਾਇਜ਼ ਹੀ ਕਿਊਟ ਬਣ ਕੇ ਦਿਖਾਈ ਜਾਣਗੇ, ਨਜਾਇਜ਼ ਹੀ ਭੋਲੇ ਬਣ ਕੇ ਦਿਖਾਈ ਜਾਣਗੇ, ਜਿਵੇਂ ਇਹਨਾਂ ਨੂੰ ਦੁਨੀਆਦਾਰੀ ਦਾ ਪਤਾ ਹੀ ਨਾ ਹੋਵੇ। ਇੱਕ ਇਹਨੂੰ ਤੇ ਇੱਕ ਇਹਦੀ ਨਨਾਣੋ ਜਿਹੜੀ ਸਹਿਜ ਅਮਨ ਵਾਲੀ ਹੈ, ਇਹਨਾਂ ਦੋਨਾਂ ਨੂੰ ਨਾ ਸ਼ਰਤ ਲਾ ਲਓ ਤੁਹਾਡੇ ਮੇਰੇ ਨਾਲੋਂ ਵੱਧ ਕੇ ਦੁਨੀਆਦਾਰੀ ਦਾ ਪਤਾ ਹੈਗਾ। ਐਵੇਂ ਨਹੀਂ 71,000 ਬੰਦਿਆਂ ਨੂੰ ਹੈਂਡਲ ਕਰੀ ਜਾਂਦੇ ਤੇ ਉਹਦੇ ਸਬਸਕ੍ਰਾਈਬਰ 7 ਲੱਖ। 7 ਲੱਖ ਬੰਦੇ ਨੂੰ ਬੇਵਕੂਫ ਬਣਾਉਣਾ ਕੋਈ ਸੌਖੀ ਗੱਲ ਥੋੜੀ ਹੈ, ਠੀਕ ਹੈ। ਰੋਜ਼ ਨਵੇਂ ਤੋਂ ਨਵਾਂ ਡਰਾਮਾ ਕੱਢ ਕੇ ਲਿਆਣਾ, ਕਿੰਨਾ ਕਿੰਨਾ ਦਾ ਦਿਮਾਗ ਚੱਲਦਾ ਹੋਊਗਾ ਵੀ ਅੱਜ ਆਹ ਕਰਦੇ ਆ, ਅੱਜ ਆਹ ਕਰਦੇ ਆ, ਇਹਨੂੰ ਬਿਮਾਰ ਪਾ ਦਿੰਦੇ ਆ, ਇਹਨੂੰ ਰਵਾ ਦਿੰਦੇ ਆ। ਨਵੇਂ ਤੋਂ ਨਵਾਂ ਟਾਈਟਲ, ਇਮੋਸ਼ਨਲ ਸੋਚਣਾ ਕੋਈ ਸੌਖੀ ਗੱਲ ਥੋੜੀ ਹੈ, ਠੀਕ ਹੈ। ਇਹ ਕੋਈ ਭੋਲੇ ਭਾਲੇ ਨਹੀਂ ਹੈਗੇ, ਸਿਰਫ ਬੇਵਕੂਫ ਬਣਾ ਰਿਹਾ।
ਕੰਮ ਕਰਨ ਨੂੰ ਨਹੀਂ ਜੀ ਕਰਦਾ। ਹੁਣ ਮੈਂ ਥੱਲੜਾ ਖਲਾਰਾ ਸੋਚ ਲਵਾਂ ਜਾ ਕੇ, ਜਿਹੜਾ ਮਾੜਾ ਮੋਟਾ ਰਹਿੰਦਾ ਕਰਨ ਵਾਲਾ। ਫੇਰ ਮੈਂ ਉੱਪਰ ਬੈਠ ਆਉਣਾ ਆ, ਫੇਰ ਘੜੀ ਆਰਾਮ ਕਰਦੀ ਥੋੜ੍ਹਾ ਜਿਹਾ।
ਆਂਟੀ ਤੁਸੀਂ ਕਹਿੰਦੇ ਤੁਹਾਨੂੰ ਖਲਾਰਾ ਚੰਗਾ ਨਹੀਂ ਲੱਗਦਾ ਹੈਗਾ, ਮੈਂ ਕੰਮ ਕਰਦੀ ਰਹਿੰਦੀ ਹਾਂ। ਇਹ ਥੋੜਾ ਜਿਹਾ ਆਪਣੀ ਧੀ ਨੂੰ ਵੀ ਸਿਖਾ ਕੇ ਭੇਜਣਾ ਸੀ ਨਾ। ਉਹ ਸਾਰਾ ਦਿਨ ਗਲੀਚ ਜੀ ਬਣੀ ਰਹਿੰਦੀ ਹੈ, ਵਾਲ ਉਹਦੇ ਖਿਲਰੇ ਰਹਿੰਦੇ ਹੈਗੇ ਆ, ਭਾਂਡੇ ਉਹਦੇ ਘਰ ਦੇ ਕਾਲੇ ਹੋਏ ਪਏ, ਚੱਜ ਨਾਲ ਮਾਂਜਦੀ ਨਹੀਂ ਹੈਗੀ, ਬੱਚਿਆਂ ਦੀ ਸਾਫ਼ ਸਫਾਈ ਉਹ ਨਹੀਂ ਰੱਖਦੀ, ਬੱਚਿਆਂ ਤੋਂ ਵਲੋਗਿੰਗ ਉਹ ਕਰਾਈ ਜਾਂਦੀ ਹੈ, ਠੀਕ ਹੈ। ਚਲੋ ਵਲੋਗਿੰਗ ਤਾਂ ਤੁਹਾਡਾ ਖਾਨਦਾਨੀ ਪੇਸ਼ਾ ਹੀ ਹੋ ਗਿਆ ਨਾ, ਚਲੋ ਸਾਫ਼ ਸਫਾਈ ਤਾਂ ਰੱਖ ਸਕਦੇ ਹੋ ਨਾ, ਬਟ ਨਹੀਂ, ਅਸੀਂ ਉਹ ਵੀ ਨਹੀਂ ਰੱਖਣੀ। ਇਹਨਾਂ ਦਾ ਵਲੋਗ, ਆਪਣਾ ਦਾ ਵਲੋਗ ਆਪਾਂ ਥੋੜ੍ਹੀ ਦੇਰ ਰੁਕ ਕੇ ਕੰਟੀਨਿਊ ਕਰਦੇ ਹਾਂ। ਪਹਿਲਾਂ ਆਪਾਂ ਦੋ ਚਾਰ ਰੀਲਸ ਦੇਖ ਲਈਏ, ਜਿਵੇਂ ਕਿ ਮੈਕੋ ਢਿੱਲੋਂ, Meenu SeerA ਤੇ ਇੱਕ ਦੋ ਜਣੇ ਹੋਰ ਹੈਗੇ ਆ। ਤੇ ਜਦੋਂ ਆਪਾਂ Meenu SeerA ਤੇ ਜਾਂ ਵਲੋਗਰਾਂ ਤੇ ਬੋਲਦੇ ਨਾ, ਲੋਕ ਸਾਨੂੰ ਆ ਕੇ ਕਹਿਣ ਲੱਗ ਜਾਂਦੇ ਆ ਤੁਸੀਂ ਗਰੀਬਾਂ ਤੇ ਬੋਲਦੇ ਹੋ, ਮੀਨੂ ਵਿਚਾਰੀ ਗਰੀਬਣੀ, ਵਿਕਰਮ ਵਿਚਾਰਾ ਗਰੀਬ ਕਿਰਾਏ ਤੇ ਬੈਠਾ ਹੈ। ਕਹਿਣ ਤੋਂ ਪਹਿਲਾਂ ਇਹ ਸੋਚ ਲਿਆ ਕਰੋ ਕਿ ਉਹ ਜੋ ਲਾਈਫ ਨੂੰ ਇੰਜੋਏ ਕਰ ਰਹੇ ਤੁਸੀਂ ਕਰ ਸਕਦੇ ਹੋ। ਮੀਨੂ ਹੁਣ ਗੱਡੀ ਕਰਾ ਕੇ ਮਕਲੋਡਗੰਜ ਗਈ ਹੈਗੀ ਹੈ, ਠੀਕ ਹੈ। ਗੱਡੀਆਂ ਦੇ ਰੈਂਟ ਘੱਟ ਤਾਂ ਨਹੀਂ ਹੈਗੇ, ਕੀ ਤੁਸੀਂ ਉਹ ਚੀਜ਼ਾਂ ਅਫੋਰਡ ਕਰ ਸਕਦੇ ਹੋ? ਇੱਕ ਉਹਨੇ ਡੋਸਾ ਵੀ ਖਾਣ ਜਾਣਾ ਹੁੰਦਾ ਨਾ, ਰੇਹੜੀ ਤੋਂ ਨਹੀਂ ਖਾਂਦੀ, ਰੈਸਟੋਰੈਂਟ 'ਚ ਬਹਿ ਕੇ ਖਾ ਰਹੀ ਹੈ। ਤੇ ਤੁਸੀਂ ਕਹਿੰਦੇ ਹੋ ਗਰੀਬ, ਤੇ ਆ ਕੇ ਤੁਸੀਂ ਸਾਨੂੰ ਬੋਲਣ ਲੱਗ ਜਾਂਦੇ ਹੋ। ਬੋਲਣਾ ਚਲੋ ਬੋਲੋ, ਕੋਈ ਨਹੀਂ, ਸਾਨੂੰ ਵੀ ਬੋਲੋ, ਲੇਕਿਨ ਕਿਸੇ ਜਾਇਜ਼ ਗੱਲ ਤੇ ਤਾਂ ਬੋਲੋ। ਤੁਸੀਂ ਲਾਈਫ ਉਹ ਇੰਜੋਏ ਕਰ ਰਹੇ ਹੋ ਜੋ ਇਹ ਕਰ ਰਹੇ ਹੈਗੇ ਆ? ਆ ਵਿਕਰਮ ਨੇ ਸਾਲ ਦੇ ਵਿੱਚ ਵਿੱਚ ਪਲਾਟ ਲੈ ਲਿਆ, ਤੁਸੀਂ ਲੈ ਲਿਆ ਸਾਲ ਦੇ ਵਿੱਚ ਪਲਾਟ, ਜਿਹੜੇ ਇਹਨਾਂ ਦੇ ਅੰਧ ਭਗਤ ਬਣੇ ਬੈਠੇ ਹੋ? ਦੱਸੋ ਮੈਨੂੰ ਜ਼ਰਾ। ਸਬਜ਼ੀ ਦਾ ਕੰਮ ਇਹਨੇ ਮਹੀਨਾ ਡੇਢ ਨਹੀਂ ਕੀਤਾ, ਉਸ ਤੋਂ ਬਾਅਦ ਤੋਂ ਕੰਮ ਕਰਨ ਦੀ ਹਿੰਮਤ ਨਹੀਂ ਹੋਈ। ਤੇ ਤੁਸੀਂ ਆਪਣੇ ਵੱਲ ਜ਼ਰਾ ਨਜ਼ਰ ਮਾਰੋ, ਕਿੰਨੇ ਸਾਲਾਂ ਤੋਂ ਤੁਸੀਂ ਕੰਟੀਨਿਊਸਲੀ ਮਿਹਨਤ ਕਰ ਰਹੇ ਹੋ। ਆਪਾਂ ਸਾਰੇ 15-15 20-20 ਸਾਲ ਤੋਂ ਹੱਡ ਤੋੜ ਮਿਹਨਤ ਕਰ ਰਹੇ ਹਾਂ। ਕਿੰਨਿਆਂ ਨੇ ਪਲਾਟ ਖਰੀਦ ਲਏ, ਕਿੰਨਿਆਂ ਨੇ ਮਕਾਨ ਬਣਾ ਲਏ, ਦੱਸੋ? ਇਹ ਹੈਗੇ ਡਿਜੀਟਲ ਮੰਗਤੇ, ਓਕੇ। ਕਦੀ ਆਪਣੀ ਹੈਲਪ ਦੇ ਨਾਂ ਤੇ, ਕਦੀ ਦੂਜਿਆਂ ਦੀ ਹੈਲਪ ਦੇ ਨਾਂ ਤੇ ਪੈਸੇ ਮੰਗਦੇ ਆ। ਵਿਕਰਮ ਨੇ ਵੀ ਉਹ ਬਿਮਾਰ ਬੰਦੇ ਦਾ ਪਾਇਆ ਸੀ ਨਾ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਹੈਗੀ, ਇਹਦੀ ਹੈਲਪ ਕਰੋ, ਠੀਕ ਹੈ। ਕੀ ਹੋਇਆ ਉਹਦਾ? ਉਹਨੂੰ ਕਿੰਨੇ ਪੈਸੇ ਦਿੱਤੇ, ਕਿੰਨੇ ਨਹੀਂ ਦਿੱਤੇ? ਜੇ ਆ ਕੇ ਕਹਿ ਦੇਗਾ ਹਾਂ ਮੈਂ ਉਹਨੂੰ ਪੈਸੇ ਦੇ ਤੇ, ਕੀ ਪ੍ਰੂਫ ਹੈ ਦਿੱਤੇ, ਕੀ ਉਹਦਾ ਟ੍ਰੀਟਮੈਂਟ ਹੋਇਆ?
ਕੋਈ ਕਲੈਰਿਟੀ ਨਹੀਂ ਹੈਗੀ, ਕਿੰਨਾ ਪੈਸਾ ਆਇਆ, ਕਿੱਥੋਂ ਆਇਆ, ਕਿਹਨੂੰ ਗਿਆ, ਠੀਕ ਹੈ, ਸਾਨੂੰ ਕੀ ਪਤਾ। ਇਹ ਚੀਜ਼ਾਂ ਦੀ ਕਲੈਰਿਟੀ ਹੋਣੀ ਬਹੁਤ ਜ਼ਰੂਰੀ ਹੁੰਦੀ ਆ। ਓਕੇ, ਤੇ ਇੱਕ ਚੀਜ਼ ਮੈਂ ਹੋਰ ਕਹਿ ਦੇਵਾਂ, ਜਿਹੜੇ ਆਪਾਂ ਨੂੰ ਸੁਪਰ thanks ਆਏ ਸੀ ਤਿੰਨ ਚਾਰ, ਠੀਕ ਹੈ, ਮੈਂ ਤੁਹਾਨੂੰ ਵਾਅਦਾ ਕੀਤਾ ਸੀ ਉਹ ਆਪਾਂ ਕਿਸੇ ਚੰਗੇ ਕੰਮ ਤੇ ਲਾਵਾਂਗੇ। ਉਹ ਆਪਾਂ ਉਹਨਾਂ ਦਾ ਕੀ ਕੀਤਾ ਹੈਗਾ, ਅਗਲੀ ਵੀਡੀਓ ਦੇ ਵਿੱਚ ਉਹਦੀਆਂ ਕਲਿੱਪਸ ਲੱਗ ਜਾਣਗੀਆਂ। ਠੀਕ ਹੈ ਜੀ, ਅੱਗੇ ਦੇਖਦੇ ਹਾਂ।
ਇਹ ਜਿਹੜਾ ਗਾਂਧੀ ਫਲੈਕਸ ਪੇਜ ਹੈ, ਇਹਨੇ ਆਪਦੇ ਟੈਲੀਗ੍ਰਾਮ ਤੇ ਮੇਰੀਆਂ ਸਿੱਧੀਆਂ ਵੀਡੀਓਜ਼ ਪਾ ਛੱਡੀਆਂ, ਜੋ ਕਿ ਬਿਲਕੁਲ ਗਲਤ ਹੈ। ਤੁਸੀਂ ਕਿਸੇ ਦਾ ਵੀ ਪਰਸਨਲ ਕੰਟੈਂਟ ਯੂਜ਼ ਹੀ ਨਹੀਂ ਕਰ ਸਕਦੇ, ਠੀਕ ਆ? ਇਹਨੇ ਪਿਛਲੇ 2-3 ਦਿਨਾਂ ਤੋਂ ਇੰਨੀਆਂ ਗੰਦੀਆਂ ਗੰਦੀਆਂ ਆਪਦੇ ਇੰਸਟਾਗ੍ਰਾਮ ਤੇ ਮੇਰੀਆਂ ਵੀਡੀਓਜ਼ ਇਹ ਪਾ ਰਿਹਾ ਆ, ਠੀਕ ਆ? ਮੈਂ ਤੈਨੂੰ ਕੱਲ ਵੀ ਕਿਹਾ ਸੀਗਾ, ਠੀਕ ਆ? ਮੈਂ ਇਹ ਤੋਂ ਬਾਅਦ ਸਾਈਬਰ ਸੈੱਲ 'ਚ ਤੇਰੀ ਕੰਪਲੇਨ ਕਰ ਦੇਣੀ ਆ, ਉੱਥੇ ਜਾ ਕੇ ਤੇਰੇ ਪੇਜ ਦਾ ਐਪਲੀਕੇਸ਼ਨ ਫਾਰਮ ਦੇ ਦੇਣਾ ਆ ਤੇ ਉਦੋਂ ਬਾਅਦ ਤੇਰੇ ਤੇ ਐਕਸ਼ਨ ਲੈਤਾ ਜਾਊਗਾ ਤੇ ਤੇਰਾ ਵੀ ਮੈਂ ਪੇਜ ਬੰਦ ਕਰਵਾਉਣਾ ਆ। ਸੋ ਤੂੰ ਹਟ ਜਾ, ਮੇਰੀਆਂ ਵੀਡੀਓਜ਼ ਪਾਉਣੋਂ ਹਟ ਜਾ।
ਤੁਸੀਂ ਸਾਰੇ ਜਾਣਦੇ ਹੀ ਹੋਣੇ ਹੋ, ਇਹ ਹੈਗਾ ਅਰੂਪ੍ਰੀਤ, ਮੈਟ ਸੰਧੂ ਦਾ ਛੋਟਾ ਭਰਾ ਹੈ ਕਿ ਭੈਣ ਹੈ, ਉਹ ਤਾਂ ਇਹੀ ਜਾਣਨ। ਬੋਦੀ ਦੇਖਿਆ ਕਿੱਦਾਂ ਕਰੀ ਬੈਠਾ ਹੈਗਾ। ਹੁਣ ਇਹ ਪੇਜ ਵਾਲੇ ਨੂੰ ਧਮਕੀਆਂ ਦੇ ਰਿਹਾ ਹੈਗਾ, ਮੇਰੀਆਂ ਗੰਦੀਆਂ ਗੰਦੀਆਂ ਵੀਡੀਓ ਆਪਣੇ ਪੇਜ ਤੇ ਨਾ ਪਾ। ਪਹਿਲਾਂ ਤਾਂ ਤੂੰ ਇਹ ਦੱਸ, ਤੂੰ ਗੰਦੀਆਂ ਵੀਡੀਓ ਬਣਾਈਆਂ ਹੀ ਕਿਉਂ ਔਰ ਕਿਹਦੇ ਨਾਲ? ਕਿਸੇ ਕੁੜੀ ਨਾਲ, ਕਿਸੇ ਮੁੰਡੇ ਨਾਲ? ਤੇ ਨਾਲੇ ਇੱਕ ਗੱਲ ਦੱਸ, ਤੇਰਾ ਪਰਸਨਲ ਡਾਟਾ ਤੇਰੇ ਫੋਨ ਚੋਂ ਉਹ ਪੇਜ ਵਾਲੇ ਕੋਲ ਕਿੱਦਾਂ ਚਲਾ ਗਿਆ? ਬੋਲੋ। ਕਦੀ ਕਿਹਨੂੰ ਤੁਸੀਂ ਧਮਕੀਆਂ ਦੇਣ ਲੱਗੇ ਹੁੰਦੇ ਹੋ, ਕਦੀ ਕਿਸੇ ਨੂੰ ਕਿਹਨੂੰ ਧਮਕੀਆਂ ਦੇਣ ਲੱਗੇ ਹੁੰਦੇ ਹੋ ਵੀ ਸਾਡੀਆਂ ਗੰਦੀਆਂ ਗੰਦੀਆਂ ਵੀਡੀਓ ਨਾ ਪਾਓ ਜੀ। ਬੋਲੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਹਾਨੂੰ ਕੋਈ ਬਲੈਕਮੇਲ ਨਹੀਂ ਕਰ ਰਿਹਾ। ਇਹ ਤੁਹਾਡਾ ਟ੍ਰਿਕ ਹੈ, ਇੱਕ ਬਿਜ਼ਨਸ ਹੈਗਾ ਪੇਜਾਂ ਦੀ ਪ੍ਰਮੋਸ਼ਨ ਕਰਨ ਦਾ। ਨਹੀਂ ਯਕੀਨ ਤਾਂ ਮੈਂ ਅਗਲੀ ਵੀਡੀਓ ਦੇ ਵਿੱਚ ਪ੍ਰੂਫ ਵੀ ਕਰ ਦੂੰਗੀ ਵੀ ਇਹ ਪੇਜਾਂ ਦੀ ਪ੍ਰਮੋਸ਼ਨ ਲਈ ਪੈਸੇ ਲੈਂਦੇ ਆ, ਚਾਹੇ ਇਹ ਹੈ, ਚਾਹੇ ਮੈਟ ਸੰਧੂ ਹੈ, ਚਾਹੇ ਪੂਜਾ ਸੰਘਾ ਹੈ, ਕੋਈ।
ਕਰਾਉਂਦੇ ਦੇਖ ਟੂਣੇ ਫਿਰਦੇ ਤੇ ਕਈ ਨਾਰੀਅਲ ਧਾਰੀ।
ਇਹ ਹੈਗੀ ਹੈ ਜੀ ਮਿੱਕੂ ਢਿੱਲੋਂ। ਇਹ ਕੁੜੀ ਫੇਮਸ ਹੋਈ ਸੀ, ਖੇਤੀ ਕਰਦੀ ਹੈ, ਟਰੈਕਟਰ ਚਲਾਉਂਦੀ ਹੈ, ਮੁੰਡਿਆਂ ਦੀ ਤਰ੍ਹਾਂ ਇਹਨੇ ਆਪਣੇ ਘਰ ਦੀ ਜ਼ਿੰਮੇਵਾਰੀ ਚੱਕੀ ਹੈ। ਤੇ ਇਹਨੂੰ ਫੇਮਸ ਹੋਈ ਨੂੰ ਹਜੇ ਸਾਲ ਵੀ ਨਹੀਂ ਹੋਇਆ ਸੀ ਤੇ ਇਹਨੇ ਲਵ ਮੈਰਿਜ ਕਰਵਾ ਲਈ ਤੇ ਉਸ ਤੋਂ ਬਾਅਦ ਇਹਨੇ ਕਪਲ ਵਲੌਗਿੰਗ ਸਟਾਰਟ ਕਰਤੀ। ਉਹੀ ਸੇਮ ਹਰਕਤਾਂ, ਉਹੀ ਜਬਲੀਆਂ ਜੋ ਬਾਕੀ ਦੇ ਕਪਲਸ ਕਰਦੇ ਹੈਗੇ ਆ। ਤੇ ਹੁਣ ਇਹ ਘਰ ਵਾਲੇ ਦੇ ਨਾਲ ਨਾਰਾਜ਼ ਹੋ ਕੇ ਆਪਣੇ ਪੇਕੇ ਬੈਠੀ ਹੋਈ ਹੈ। ਤੇ ਜਿਹੜੀ ਮੈਂ ਪਿੱਛੇ ਰੀਲ ਚਲਾਈ ਹੈਗੀ ਹੈ, ਉਹਦੇ ਉੱਪਰ ਦੇਖਿਆ ਐਡ ਕੀ ਚੱਲ ਰਹੀ ਹੈ? ਕਿਸੇ ਪੰਡਤ ਦੀ ਐਡ ਚੱਲ ਰਹੀ ਹੈ, सौतन से छुटकारा, दुश्मन से छुटकारा, उम्मीद की आखिरी किरण। ਠੀਕ ਹੈ, ਤਾਂ ਮੋਸਟਲੀ ਇਹਦੀਆਂ ਜਿਹੜੀ ਪੋਸਟ ਹੁੰਦੀਆਂ, ਕਿਸੇ ਨਾ ਕਿਸੇ ਪੰਡਤ ਨੂੰ ਲੈ ਕੇ ਹੁੰਦੀਆਂ, ਕਿਸੇ ਨਾ ਕਿਸੇ ਮੁਸਲਮਾਨ ਬਾਬੇ ਨੂੰ ਲੈ ਕੇ ਹੁੰਦੀਆਂ ਹੈਗੀਆਂ। ਜੇ ਮੈਨੂੰ ਪੋਸਟਾਂ ਦੀਆਂ ਸਕਰੀਨਸ਼ਾਟ ਮਿਲ ਗਏ ਤਾਂ ਮੈਂ ਉਹ ਵੀ ਲਗਾ ਦੂੰਗੀ, ਠੀਕ ਹੈ। ਹੁਣ ਇਹ ਆਪਣੇ ਪੇਕੇ ਜਾ ਕੇ ਬੈਠੀ ਹੈ। ਲੋਕਾਂ ਨੂੰ ਤਾਂ ਤੁਸੀਂ ਕਹਿੰਦੇ ਹੋ ਮਨ ਚਾਹਾ ਪਿਆਰ ਪਾਏ, ਪਤੀ ਵਸ਼ੀਕਰਨ ਕਰੇ, ਤੇ ਕਰ ਲਾ ਹੁਣ ਆਪਣੇ ਪਤੀ ਨੂੰ ਵਸ਼ੀ, ਤੇ ਕਰ ਲਾ ਹੁਣ ਆਪਣੇ ਪਤੀ ਨੂੰ ਵਸ਼ 'ਚ। ਕਿਉਂ ਨਹੀਂ ਕਰਦੀ? ਤੁਸੀਂ ਲੋਕਾਂ ਨੂੰ ਹੀ ਬੇਵਕੂਫ ਬਣਾਉਣ ਜੋਗੀ ਹੋ। ਜਿਹੜਾ ਦੇਖੋ ਮੂੰਹ ਚੱਕ ਕੇ ਕਦੀ ਬਾਬਿਆਂ ਦੀਆਂ, ਪੰਡਤਾਂ ਦੀਆਂ ਪ੍ਰਮੋਸ਼ਨਾਂ ਕਰਨ ਲੱਗ ਜਾਊਗਾ। ਹੁਣ ਤੁਸੀਂ, ਤੁਹਾਨੂੰ ਲੋੜ ਪਈ, ਤੁਸੀਂ ਵਰਤਦੇ ਕਿਉਂ ਨਹੀਂ? ਜਾ ਹੁਣ ਇਸ ਬਾਬੇ ਨੂੰ ਵੀ ਮੇਰੇ ਘਰ 'ਚ ਆਹ ਪ੍ਰੋਬਲਮ ਹੈਗੀ ਹੈ, ਜਾ ਇਸ ਪੰਡਤ ਕੋਲ ਹੁਣ।
ਜਿਹੜੇ ਵੀ ਇਹ ਪੰਡਤਾਂ ਦੀਆਂ, ਬਾਬਿਆਂ ਦੀਆਂ ਪ੍ਰਮੋਸ਼ਨਾਂ ਕਰਦੇ ਆ, ਠੀਕ ਹੈ, ਉਹਨਾਂ ਕੋਲ ਕਿਸੇ ਕੋਲ ਜਾਣ ਦੀ ਜ਼ਰੂਰਤ ਨਹੀਂ ਹੈਗੀ। ਓਕੇ, ਜੇ ਇੰਨਾ ਹੀ ਉਹ ਪੰਡਤਾਂ ਦੇ ਵਿੱਚ ਦਮ ਹੁੰਦਾ ਨਾ, ਤੇ ਮੈਕੂ ਆਪਣੇ ਪੇਕੇ ਨਾਲ ਬੈਠੀ ਹੁੰਦੀ ਤੇ ਉਹ ਆਪਣੀ ਪ੍ਰਮੋਸ਼ਨ ਵਲੋਗਰਾਂ ਤੋਂ ਨਾ ਕਰਵਾਉਂਦੇ ਹੁੰਦੇ, ਠੀਕ ਹੈ? ਤਾਂ ਉਹਨਾਂ ਨੇ ਤਾਂ ਫਿਰ
ਗਾਇਸ, ਇਹ ਕੁੜੀ ਸਾਡੀ ਰੋਟੀ ਲਾਈ ਜਾਂਦੀ ਆ ਤੇ ਗਵਾਂਢੀਆਂ ਵੀ ਇਹ ਲੋ, ਤੇ ਮੈਂ ਖਾਈ ਜਾਂਦੀ ਆ ਛੋਲਿਆਂ ਦੀ ਸਬਜ਼ੀ। ਗਾਇਸ ਵੀਰੇ, ਬਾਹਲੀ ਖਾ ਲਾ। ਕੀ ਕਰੀ ਜਾਂਦਾ ਮੈਂ? ਰੋਟੀ ਖਾ ਲਓ, ਆ ਜਾਓ।
ਸਹੀ ਕਿਹਾ ਕਿਸੇ ਨੇ, ਪੈਸੇ ਦੀ ਗਰੀਬੀ ਦੂਰ ਕੀਤੀ ਜਾ ਸਕਦੀ ਹੈ, ਬਟ ਮਾਨਸਿਕ ਗਰੀਬੀ ਕਦੀ ਨਹੀਂ ਦੂਰ ਕੀਤੀ ਜਾ ਸਕਦੀ। ਇਹ Meenu SeerA ਵੀ ਉਹਨਾਂ ਵਿੱਚੋਂ ਇੱਕ ਹੈ ਜਿਹੜੀ ਮਾਨਸਿਕ ਤੌਰ ਤੇ ਗਰੀਬ ਹੈ। ਹਜੇ ਵੀ ਦੂਜੇ ਦਿਨ ਕਿਸੇ ਨਾ ਕਿਸੇ ਦੇ ਘਰ ਦੇ ਵਿੱਚੋਂ ਮੰਗ ਕੇ ਖਾਂਦੀ ਹੁੰਦੀ ਹੈ। ਹੁਣ ਕੀ ਕਹਿ ਰਹੀ ਹੈ? ਗਾਇਜ਼ ਵੀਰੇ, ਆ ਕੁੜੀ ਰੋਟੀ ਲਾਹ ਰਹੀ ਹੈ ਤੇ ਤੂੰ ਬੇਸ਼ਰਮਾਂ ਦੀ ਤਰ੍ਹਾਂ ਬਹਿ ਕੇ ਖਾ ਰਹੀ ਹੈ। ਤੂੰ ਜਿਨ੍ਹਾਂ ਦੇ ਘਰੇ ਰੋਟੀ ਲੈਣ ਜਾਂਦੀ ਹੈ, ਉਸ ਦਿਨ ਜਿਨ੍ਹਾਂ ਦੇ ਘਰੋਂ ਤੂੰ ਦਾਲ ਲੈ ਕੇ ਆਈ ਹੈ, ਚੌਲ ਲੈ ਕੇ ਆਈ ਹੈ, ਜਾਂ ਆਸ ਜਿਸ ਘਰ ਦੇ ਵਿੱਚ ਬੈਠੀ ਹੈਗੀ ਹੈ, ਇਹਨਾਂ ਦੇ ਘਰ ਦੇ ਹਾਲਾਤ ਦੇਖੀ, ਤੇਰੇ ਨਾਲ ਕਿੰਨੇ ਜ਼ਿਆਦਾ ਗਰੀਬ ਹੋਣੇ ਉਹ ਜਿਨ੍ਹਾਂ ਦੇ ਘਰ ਦੇ ਵਿੱਚ ਤੂੰ ਬਹਿ ਕੇ ਖਾਂਦੀ ਪਈ ਹੈ। ਕਦੀ ਇਹਨਾਂ ਦੀ ਮਦਦ ਕਰਨ ਦੀ ਸੋਚੀ? ਨਹੀਂ, ਬਸ ਆਪਣੇ ਵਲੋਗ ਲਈ, ਆਪਣੀ ਰੀਲ ਲਈ ਪਹੁੰਚ ਜਾਂਦੀ ਉਹਨਾਂ ਦੇ ਘਰੇ ਮੰਗਣ। ਅੱਗੇ ਦੇਖ।
ਮੈਨੂੰ ਦੇ ਇੱਕ ਰੋਟੀ। ਦਾਲਾਂ ਆ ਦੋਨਾਂ ਹੀ ਸਬਜ਼ੀਆਂ ਗਾਇਸ ਵੀਰੇ, ਆਲੂ ਵੇਖੋ ਕਿੱਡੇ ਕਿੱਡੇ ਪਾਏ, ਦੇਖੇ।
ਸਾਡੀ ਬੁੜੀ ਨੇ ਪਾਈ ਆ।
ਤੁਹਾਡੀ ਬੁੜੀ ਨੇ ਪਾਏ? ਤੁਹਾਡੀ ਬੁੜੀ ਨੂੰ ਅਕਲ ਨਹੀਂ। ਹਾਂ, ਤੁਹਾਡੀ ਬੁੜੀ ਨੇ ਪਾਏ ਆ। ਤੁਹਾਡੀ ਬੁੜੀ ਨੂੰ ਦਾਲ ਨਹੀਂ ਬਣਾਉਣੀ ਆਉਂਦੀ? ਖਾ ਜੀ, ਖਾ ਲਾ, ਖਾ ਜੀ। ਲੈ, ਬਹਿ ਜਾ ਮੇਰੇ ਨਾਲ।
ਇਹਨੂੰ ਕਹਿੰਦੇ ਆ ਖਾ ਕੇ ਹਰਾਮ ਕਰਨਾ। ਇੱਕ ਤਾਂ ਤੂੰ ਧੱਕੇ ਨਾਲ ਲੋਕਾਂ ਦੇ ਘਰ 'ਚ ਵੜ ਜਾਂਦੀ ਹੈ ਖਾਣ ਲਈ, ਠੀਕ ਹੈ, ਉੱਤੋਂ ਉਹਨਾਂ ਦਾ ਖਾ ਕੇ ਉਹਨਾਂ ਦੀ ਸਬਜ਼ੀ ਦੇ ਵਿੱਚ ਹੀ ਨੁਕਸ ਕੱਢੀ ਜਾਂਦੀ ਹੈ। ਕੀ ਕਹਿ ਰਹੀ ਹੈ? ਆਲੂ ਦੇਖਿਓ ਕਿੰਨੇ ਵੱਡੇ ਵੱਡੇ ਹੈਗੀ ਹੈ, ਇਹਦੀ ਬੁੜੀ ਨੂੰ ਅਕਲ ਹੀ ਨਹੀਂ ਹੈਗੀ। ਲੋ ਦੱਸੋ, ਇੰਨੀ ਇਹ ਅਹਿਸਾਨ ਫਰਾਮੋਸ਼ ਜਨਾਨੀ ਹੈ ਵੀ ਜਿੱਥੇ ਤੂੰ ਖਾਧਾ ਘੱਟੋ ਘੱਟ ਉੱਥੇ ਨਿੰਦ ਤਾਂ ਨਾ। ਕਹਿ ਰਹੀ ਹੈ ਇਹਦੀ ਬੁੜੀ ਨੂੰ ਅਕਲ ਹੀ ਨਹੀਂ ਹੈ, ਤੇ ਤੈਨੂੰ ਕਿੰਨੀ ਕੁ ਅਕਲ ਹੈ? ਦੱਸ, ਕਿਹੜੀ ਅੱਜ ਤੱਕ ਤੂੰ ਅਕਲ ਵਾਲੀ ਸਿਆਣੀ ਜਨਾਨੀ ਵਾਲੀ ਜਾਂ ਸਿਆਣੀ ਮਾਂ ਦੀ ਤਰ੍ਹਾਂ ਕੋਈ ਗੱਲ ਕੀਤੀ ਹੈ? ਇਹਦੀ ਬੁੜੀ ਨੂੰ ਅਕਲ ਹੀ ਨਹੀਂ ਹੈਗੀ। ਉਹਨੂੰ ਇੰਨੀ ਅਕਲ ਜ਼ਰੂਰ ਹੈਗੀ ਹੈ ਵੀ ਇਹ ਪਾਗਲ ਆਈ ਹੋਈ ਹੈ, ਕੈਮਰਾ ਲੈ ਕੇ ਸਾਹਮਣੇ ਨਹੀਂ ਆਣਾ।
ਉਹ ਕੀ ਲਈ ਆਉਣੀ ਆ ਇਹ?
ਮੈਗੀ।
ਓਏ, ਤੂੰ ਕੀ ਕਰਾਉਣੀ ਆ? ਕੜ੍ਹੀ ਚਾਵਲ ਲੰਗਰ ਲੱਗਾ ਪਿਆ, 10 ਵਜ ਲਗੇ, ਮੈਂ ਤੈਨੂੰ ਦੇਖੀ ਜਾਂਦਾ।
ਮੈਂ ਮੈਗੀ ਖਾਣੀ, ਪਹਾੜਾਂ ਵਾਲੀ ਮੈਗੀ ਗਾਇਸ ਵੀਰੇ, ਪਹਾੜਾਂ ਵਾਲੀ ਮੈਗੀ ਖਾ ਲਓ, ਪਹਾੜਾਂ ਵਾਲੀ ਮੈਗੀ ਗਾਇਸ ਵੀਰੇ, ਮੈਂ ਲੱਗੀ ਖਾਣ।
ਉਹ ਕੀ ਲਈ
ਘਰੇ ਹੁੰਦੀ ਹੈ, ਉੱਥੇ ਮੈਗੀ ਬਣਾ ਕੇ ਖਾਂਦੀ ਰਹਿੰਦੀ ਹੈ ਜਾਂ ਫਿਰ ਲੋਕਾਂ ਤੋਂ ਮੰਗ ਕੇ ਖਾਂਦੀ ਰਹਿੰਦੀ ਹੈ, ਤੇ ਇੱਥੇ ਆ ਕੇ ਵੀ ਮੈਗੀਆਂ ਖਾਂਦੀ ਪਈ ਹੈ। ਤੇ ਕਹਿੰਦੀ ਮੈਂ ਪਹਾੜਾਂ ਦੀ ਮੈਗੀ ਖਾਣੀ ਹੈ। ਉਹ ਟਰਾਂਸਪੋਰਟ ਹੋ ਕੇ ਤੇ ਇੱਥੋਂ ਹੀ ਜਾਂਦੀ ਹੈ ਨਾ, ਤੇ ਪਹਾੜਾਂ 'ਚ ਕਿਹੜਾ ਮੈਗੀ ਦੀ ਫੈਕਟਰੀ ਲੱਗੀ ਹੋਈ ਹੈ? ਤੇ ਉਹਦਾ ਘਰ ਵਾਲਾ ਵੀ ਦੇਖੋ ਸਿਰੇ ਦੀ ਗੱਲ, ਕਹਿੰਦਾ ਮੈਗੀ ਲੈਣ ਦੀ ਕੀ ਲੋੜ ਸੀ, ਉੱਥੇ ਕੜ੍ਹੀ ਚੌਲ ਦਾ ਲੰਗਰ। ਇਹਨਾਂ ਨੂੰ ਫ੍ਰੀ ਦਾ ਮਿਲੇ ਜਾਂ ਬਣਿਆ ਬਣਾਇਆ ਮਿਲੇ, ਚਾਹੇ ਉਹ ਲੰਗਰ ਹੋਵੇ ਫਿਰ ਚਾਹੇ ਗਵਾਂਢੀਆਂ ਦੀ ਰੋਟੀ, ਇਹ ਤਾਂ ਬਿਨਾਂ ਮਿਹਨਤ ਤੋਂ ਹੀ ਚੀਜ਼ਾਂ ਭਾਲਦੇ ਹੈਗੇ ਆ।
ਸਭ ਤੋਂ ਮਹਿੰਗੀ ਹੁੰਦੀ ਏ ਮਾਸੂਮੀਅਤ।
ਇਹ ਕਲਿੱਪ ਉਦੋਂ ਦੀ ਹੈ ਜਦੋਂ ਨਰੂਲਾ ਫੈਮਿਲੀ ਇਹਨਾਂ ਦੇ ਘਰੇ ਆਈ ਸੀ। ਤੇ ਹੁਣ ਇੱਥੇ ਦੋ ਤਿੰਨ ਪੁਆਇੰਟ ਨੋਟ ਕਰਨ ਵਾਲੇ ਹੈਗੇ ਆ। ਪਿੱਛੇ ਦੇਖੋ, ਇਹਦਾ ਘਰ ਵਾਲਾ ਖੜਿਆ ਹੋਇਆ ਇੱਧਰ ਉੱਧਰ ਦੇਖ ਰਿਹਾ ਤੇ ਇਹ ਬਸ਼ਰਮ ਜਨਾਨੀ ਨਰੂਲੇ ਦੇ ਨਾਲ ਦੇਖੋ ਕਿੱਦਾਂ ਚਿੰਬੜ ਰਹੀ ਹੈ। ਜੇ ਉਹਦੇ ਨਾਲ ਰੀਲ ਜਾਂ ਵਲੋਗ ਬਣਾਉਣਾ ਸੀ ਤੇ ਘਰ ਵਾਲੇ ਨੂੰ ਬਰਾਬਰ ਕਰ ਲੈਂਦੀ। ਹੁਣ ਉਹਨੂੰ ਬੁਰਾ ਲੱਗ ਰਿਹਾ, ਬਟ ਉਹ ਬੋਲ ਨਹੀਂ ਸਕਦਾ। ਕਿਉਂ ਨਹੀਂ ਬੋਲ ਸਕਦਾ? ਕਿਉਂਕਿ ਉਹਨੂੰ ਪਤਾ ਹੈ ਇਹ ਵਲੋਗ ਬਣਾਉਂਦੀ ਹੈ ਤੇ ਘਰੇ ਆਟਾ ਪੈਂਦਾ ਹੈ ਜਾਂ ਹੋਰ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਜਿਵੇਂ ਕਿ ਪਿੱਛੇ ਜਿਹੇ ਇਹਨਾਂ ਨੇ ਬਾਥਰੂਮ ਦਾ ਬੜਾ ਰੌਲਾ ਪਾਇਆ ਹੋਇਆ ਸੀ, ਜਾਂ ਉਸ ਤੋਂ ਪਹਿਲਾਂ ਵੀ ਵੀ ਇਹ ਰੋ ਪਿੱਟ ਕੇ ਦਿਖਾਉਂਦੀ ਹੈ ਤੇ ਲੋਕੀ ਬਾਹਰੋਂ ਪੈਸੇ ਪਾ ਦਿੰਦੇ ਆ, ਠੀਕ ਹੈ ਨਾ? ਹੁਣ ਜੇ ਉਹ ਰੋਕੇ ਟੋਕੇਗਾ ਤੇ ਇਹਨੂੰ ਪਤਾ ਵੀ ਮੈਨੂੰ ਕੰਮ ਕਰਨਾ ਪੈ ਜਾਣਾ, ਵੀ ਮੈਂ ਤਾਂ ਵਿਹਲਾ ਰਹਿੰਦਾ। ਉਹ ਰੋਕੇ ਵੀ ਤੇ ਕਿਸ ਮੂੰਹ ਨਾਲ ਰੋਕੇ? ਉਹਨੂੰ ਪਤਾ ਮੈਂ ਤਾਂ ਕੋਈ ਕੰਮ ਕਰਦਾ ਹੀ ਨਹੀਂ ਹੈਗਾ, ਬੇਸ਼ਰਮਾਂ ਦੀ ਤਰ੍ਹਾਂ ਵਿਹਲਾ ਢੱਠਿਆ ਹੋਇਆ ਝਾੜੂ ਪੋਚੇ ਲਾਉਣ ਨੂੰ।
ਲੋਕ ਬਥੇਰੇ ਹੁੰਦੇ ਨੇ, ਜਿਨ੍ਹਾਂ ਨੂੰ ਤੱਕੀਏ ਤੇ ਤੱਕਦੇ ਰਹਿ ਜਾਈਏ, ਦੁਨੀਆ ਤੇ ਕੁਝ ਖਾਸ ਹੀ ਚਿਹਰੇ ਹੁੰਦੇ ਨੇ। ਸਭ ਤੋਂ ਮਹਿੰਗੀ ਹੁੰਦੀ।
ਨਹੀਂ, ਪਹਿਲਾਂ ਮੈਨੂੰ ਇਹ ਗੱਲ ਦੱਸੋ, ਇਦਾਂ ਕਿਸੇ ਗੈਰ ਬੰਦੇ ਨੂੰ ਕੌਣ ਮਿਲਦਾ? ਜਿੱਥੇ ਤੱਕ ਮੈਨੂੰ ਨੌਲੇਜ ਹੈਗੀ ਹੈ, ਇਹ ਕਪਿਲ ਨਰੂਲੇ ਨੂੰ ਪਹਿਲੀ ਵਾਰ ਮਿਲੀ ਹੈ ਔਰ ਪਹਿਲੀ ਵਾਰ ਦੇ ਵਿੱਚ ਹੀ ਇੰਨੀ ਨੇੜੇ ਹੋ ਕੇ ਮਿਲਣਾ। ਜਨਾਨੀ ਜਨਾਨੀ ਦੇ ਨਾਲ ਮਿਲੇ ਅਲੱਗ ਗੱਲ ਹੈ, ਘਰ ਵਾਲਾ ਤੇਰੇ ਸਾਹਮਣੇ ਖੜਾ ਜਾਂ ਪਿੱਛੇ ਖੜਾ ਹੋਇਆ, ਠੀਕ ਹੈ, ਉਹਦੇ ਸਾਹਮਣੇ ਤੈਨੂੰ ਕਿਸੇ ਗੈਰ ਬੰਦੇ ਦੇ ਨੇੜੇ ਇੰਨੀ ਆਂਦੇ ਸ਼ਰਮ ਨਹੀਂ ਆਈ? ਫਿਰ ਤੁਸੀਂ ਕਹਿੰਦੇ ਆ ਅਸੀਂ ਵਲੋਗਾਂ ਦੇ ਵਿੱਚ ਗੰਦਗੀ ਪਾਉਂਦੇ ਆ, ਅਸੀਂ ਤਾਂ ਫੈਮਿਲੀ ਵਲੋਗ ਬਣਾਉਂਦੇ ਆ, ਠੀਕ ਹੈ? ਕੋਈ ਚੱਜ ਦਾ ਘਰ ਵਾਲਾ ਹੁੰਦਾ ਨਾ ਤੇ ਤੈਨੂੰ ਦੱਸ ਪਤਾ ਦਿੰਦਾ, ਜੁੱਤੀਆਂ ਮਾਰ ਮਾਰ ਤੇਰਾ ਬੂਥਾ ਸੇਕ ਦਿੰਦਾ, ਠੀਕ ਹੈ, ਤੇ ਨਾਲੇ ਕੱਢਦਾ ਘਰੋਂ ਬਾਹਰ। ਤੇ ਉਹ ਬਿੰਦੂ ਵੀ ਕੀ ਕਰਦੀ ਪਈ ਹੈਗੀ? ਉਹਨੂੰ ਨਹੀਂ ਦਿਖਦਾ ਪਿਆ ਸਭ ਚੀਜ਼ਾਂ?
ਕੀ ਕਰ ਰਹੇ ਹੋ?
ਸਫਾਈ ਲੱਗੀ ਕਰਨ ਰਸੋਈ ਦੀ।
ਸਫਾਈ ਕਰਦੇ, ਆਪਾਂ ਵੀ ਲੱਗੇ ਨਾ ਹੁਣ।
ਹਾਂ, ਤੂੰ ਨਹਾ ਲਾ ਤੇ ਬਾਕੀ ਮੈਂ ਰਸੋਈ ਜਾ ਕੇ ਸਫਾਈ ਕਰ ਲਵਾਂ।
ਓਕੇ।
ਚਾਹ ਪੀਣੀ?
ਚਾਹ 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 ਪੀ ਲੈਂਦੇ ਆ।
ਨਹੀਂ ਪੀਣੀ ਕਰ ਲੈਣਾ। ਆਇਆ ਉਹ ਪੀਣੇ, ਆਟਾ ਚ ਪਈ।
ਚਾਹ ਪੀ ਲੈਂਦੇ ਆ ਬੁੱਗੜੀਏ, ਚਾਹ ਪੀ ਲੈਂਦੇ ਆ।
ਮੈਂ ਹੁਣ ਭਾਂਡੇ ਚੱਕ ਕੇ ਰਸੋਈ ਦੇ ਵਿਹਲੀ ਹੋ ਕੇ ਫੇਰ ਬਣਾਉਂਗੀ।
ਮੰਮੀ, ਡੋਲਾ ਵਧੀਆ ਹੋਇਆ ਸੀ ਨਾ?
ਹਾਂ, ਹੋ ਗਿਆ ਡੋਲਾ ਤਕੜਾ ਤੇ।
ਕਰਨਾ ਹਜੇ ਤਾਂ ਕੁਛ ਨਹੀਂ, ਤਾਂ ਜਣੀ 6 ਵਜੇ ਆ।
ਆਹੋ, ਹੋ ਜਾਣਾ। ਮੈਂ ਰਸੋਈ ਦੇ ਵਿੱਚ ਖਲਾਰਾ ਬਹੁਤ ਪਿਆ ਹੈ ਸਵੇਰ ਦਾ ਪਿਆ।
ਇਹਨਾਂ ਨੇ ਕੱਲ ਹੀ ਵਲੋਗ ਪਾਇਆ ਹੈਗਾ, ਖਤਮ ਕਰੋ ਰੋਜ਼ ਰੋਜ਼ ਦਾ ਡਰਾਮਾ, ਗਲਤ ਸੋਚਣਾ ਬੰਦ ਕਰੋ। ਲੋਕੀ ਕੀ ਗਲਤ ਸੋਚਦੇ ਆ, ਤੁਸੀਂ ਸੱਚ ਮੰਨਦੇ ਹੋ, ਠੀਕ ਹੈ? ਜੋ ਜੋ ਤੁਸੀਂ ਹਰਕਤਾਂ ਕਰਦੇ ਹੋ, ਝੂਠ ਤੁਸੀਂ ਇੰਨੇ ਬੋਲਦੇ ਹੋ, ਫਿਰ ਤੁਹਾਡੇ ਕੋਲ ਜਸਟੀਫਾਈ ਕੀਤੇ ਨਹੀਂ ਜਾਂਦੇ। ਐਸੇ ਵਲੋਗ ਤੇ ਅੱਜ ਆਪਾਂ ਗੱਲ ਕਰਨੀ ਹੈ। ਆਹ ਪਹਿਲਾਂ ਕਲਿੱਪ ਦੇਖੋ, ਦੇਖਿਆ ਕਿੱਦਾਂ ਡਰਾਮਾ ਕਰਦਾ ਪਿਆ, ਕਿੱਦਾਂ ਟੱਪਦਾ ਪਿਆ ਬਾਂਦਰਾਂ ਦੀ ਤਰ੍ਹਾਂ, ਠੀਕ ਹੈ? ਚਾਹ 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 ਪੀ ਲੈਂਦੇ ਆ, ਕਿੱਦਾਂ ਦੀਆਂ ਹਰਕਤਾਂ ਕਰਦਾ ਹੈਗਾ, ਠੀਕ ਹੈ? ਹੁਣ ਕਹਿ ਰਿਹਾ ਡੋਲੇ ਦੇਖੇ ਮੇਰੇ ਡੋਲੇ। ਕੀ ਫਾਇਦਾ ਇਹੋ ਜਿਹੇ ਡੋਲਿਆਂ ਦਾ ਜੇ ਜਨਾਨੀ ਬੱਚੇ ਨੂੰ ਦੋ ਟਾਈਮ ਦੀ ਰੋਟੀ ਤੂੰ ਕਮਾ ਕੇ ਨਹੀਂ ਖਵਾ ਸਕਦਾ? ਸਬਜ਼ੀ ਦਾ ਕੰਮ ਤੂੰ ਮਹੀਨਾ ਦੋ ਨਹੀਂ ਚਲਾ ਸਕਿਆ, ਕੀ ਫਾਇਦਾ ਇਹੋ ਜਿਹੇ ਡੋਲਿਆਂ ਦਾ? ਫਿਰ ਤਾਂ ਉਹ ਲੋਕ ਵਧੀਆ ਜਿਨ੍ਹਾਂ ਦੇ ਡੋਲੇ ਨਹੀਂ ਹੈਗੇ, ਬਟ ਕਮਾ ਕੇ ਆਪਣੇ ਪਰਿਵਾਰ ਨੂੰ ਖਵਾ ਰਹੇ ਆ ਇੱਜ਼ਤ ਦੀ ਦੋ ਟਾਈਮ ਦੀ ਰੋਟੀ। ਫਿਰ ਤਾਂ ਉਹ ਲੋਕ।
ਤੇ ਮੰਮੀ, ਕੀ ਕਰਦੇ ਹੋ? ਅੰਦਰ ਨਾ ਉਹ ਟੁੱਟ ਗਿਆ ਸੀ ਐਗ, ਐਗ ਟੁੱਟ ਗਿਆ। ਸੋ ਮੰਮੀ ਹੁਣੀ ਹੁਣ ਸਾਫ ਸਫਾਈ ਕਰਨ ਦੇ ਆ। ਮੇਰੇ ਕੋਲੋਂ ਟੁੱਟ ਗਿਆ ਸੀ। ਮੈਂ ਆਪਣੀ ਡਾਈਟ ਦੇ ਵਿੱਚ ਐਗ ਵੀ ਐਡ ਕੀਤੇ ਆ 12 12 ਐਗ ਖਾਣੇ ਪੈਂਦੇ ਡੇਲੀ, 12 15 15 ਵੀ ਖਾਦੇ ਆ, 17 17 ਵੀ ਖਾਦੇ ਆ। ਹੁਣ ਤਾਂ ਬਹੁਤ ਘੱਟ ਆ, 12 ਵੀ ਖਾਈਦੇ ਬਸ।
ਬਾਕੀ ਡਾਈਟ ਪੂਰੀ ਦੱਸਾਂਗਾ ਤੁਹਾਨੂੰ ਹੌਲੀ ਹੌਲੀ।
ਪਹਿਲਾਂ ਮੈਂ ਇੱਥੇ ਗੱਲ ਦੱਸਦਾ, ਮੈਨੂੰ ਕਿਸੇ ਦੇ ਖਾਣ ਪੀਣ ਤੋਂ ਕੋਈ ਪ੍ਰੋਬਲਮ ਨਹੀਂ, ਕੋਈ ਵੀ ਜੋ ਮਰਜ਼ੀ ਖਾਵੇ ਤੇ ਜਿੰਨਾ ਮਰਜ਼ੀ ਖਾਵੇ, ਠੀਕ ਹੈ। ਲੇਕਿਨ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਡੇਲੀ ਬੇਸ ਤੇ ਰੋਂਦੇ ਆ ਵੀ ਅਸੀਂ ਗਰੀਬ ਆ, ਗਰੀਬ ਆ, ਇਹਨੇ ਆਪਣੀ ਇੰਟਰਵਿਊ 'ਚ ਕੀ ਕਿਹਾ ਸੀ? ਸਾਡੇ ਕੋਲ ਤਾਂ ਮਨਵੀਰ ਦੇ ਡਾਇਪਰ ਲਿਆਉਣ ਨੂੰ ਵੀ ਪੈਸੇ ਨਹੀਂ ਹੁੰਦੇ ਸੀ, ਤੇ ਹੁਣ ਇਹ 12 12 15 15 ਅੰਡੇ ਡੇਲੀ ਦੇ ਖਾ ਰਿਹਾ। ਮੈਂ ਤੁਹਾਨੂੰ ਆਪਣਾ ਡਾਈਟ ਪਲਾਨ ਵੀ ਦੱਸੂੰਗਾ। ਤੁਹਾਡੇ ਸਾਰਿਆਂ ਨੂੰ ਮੈਂ ਪੁੱਛ ਰਹੀ ਹਾਂ, ਕਿੰਨਿਆਂ ਕੋਲ ਡਾਈਟ ਪਲਾਨ ਹੈ? ਇੱਥੇ ਗਰੀਬ ਬੰਦੇ ਨੂੰ, ਆਮ ਮਿਡਲ ਕਲਾਸ ਸਾਡੇ ਵਰਗੇ ਨੂੰ ਨਾ ਦੋ ਟਾਈਮ ਦੀ ਰੋਟੀ ਨਸੀਬ ਹੋ ਜਾਏ, ਅਸੀਂ ਕਹਿੰਦੇ ਸ਼ੁਕਰ ਹੈ ਮਾਲਕ ਦਾ, ਠੀਕ ਹੈ। ਤੇ ਲੇਕਿਨ ਇਹ ਡਾਈਟ ਪਲਾਨ ਲਈ ਬੈਠੇ ਹੈਗੇ ਆ, 12 12 ਅੰਡੇ ਖਾਂਦੇ ਆ, ਫਿਰ ਇਹ ਕਿਹੜੇ ਪਾਸੋਂ ਗਰੀਬ ਹੈ? ਤਾਂ ਤੁਸੀਂ ਕਿਉਂ ਇਹਨਾਂ ਨੂੰ ਪੈਸੇ ਪਾਉਂਦੇ ਹੋ, ਦੱਸੋ? ਸਾਲ ਦੇ ਵਿੱਚ ਵਿੱਚ ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ, ਇੱਕ ਸਾਲ ਦੇ ਵਿੱਚ ਵਿੱਚ ਪਿਛਲੇ ਕਿੰਨੇ ਜਣਿਆਂ ਨੇ ਪਲਾਟ ਖਰੀਦਿਆ, ਦੱਸੋ? ਹੁਣ ਆਹ ਅਗਲੀ ਕਲਿੱਪ ਦੇਖੋ, ਜਿਹਦੇ ਵਿੱਚ ਇਨਡਾਇਰੈਕਟ ਵੇ ਦੇ ਵਿੱਚ AC ਦੀ ਡਿਮਾਂਡ ਕੀਤੀ ਜਾ ਰਹੀ ਹੈ ਤੇ ਕੁਝ ਇਹੋ ਜਿਹੇ, ਮਤਲਬ ਕੀ ਕਵਾਂ ਯਾਰ, ਮੈਂ ਗਾਲਾਂ ਨਹੀਂ ਕੱਢਦੀ ਤੇ ਨਹੀਂ ਤੇ ਮੈਂ ਕੱਢ ਦਵਾਂ, ਵੀ ਇਹੋ ਜਿਹੇ ਡੰਮ ਲੋਕ ਵੀ ਹੈਗੇ ਆ, ਇਹਨਾਂ ਨੂੰ ਏਸੀਆਂ ਲਈ ਪੈਸੇ ਵੀ ਭੇਜਣਗੇ। Meenu SeerA ਦੇ ਘਰੇ ਲੱਗੇ ਹੋਏ ਆ ਨਾ, ਠੀਕ ਹੈ ਜੀ, ਉਹਨਾਂ ਨੂੰ AC ਵੀ ਲਵਾ ਕੇ ਦਿੱਤਾ ਗਿਆ, LED ਵੀ ਲਵਾ ਕੇ ਦਿੱਤੀ ਗਈ। ਐਵੇਂ ਨਹੀਂ ਮੈਂ ਬੋਲ ਰਹੀ, ਉਹ ਵੀ ਤਾਂ ਲੋਕ ਸੀ ਨਾ। AC luxury ਦੇ ਵਿੱਚ ਆਉਂਦਾ ਹੈ। ਬੇਸਿਕ ਨੀਡ ਕੀ ਹੈ? ਰੋਟੀ, ਕੱਪੜਾ, ਮਕਾਨ, that's it. ਤੇ ਉਸ ਤੋਂ ਬਾਅਦ ਦੇਖਿਆ ਜਾਵੇ ਤੇ ਬੱਚਿਆਂ ਦੀ ਐਜੂਕੇਸ਼ਨ। AC, ਗੱਡੀਆਂ, ਇਹ ਲਗਜ਼ਰੀ ਆਈਟਮਸ ਹੈ। ਇਹਦੇ ਕੋਲ ਗੱਡੀ ਵੀ ਹੈਗੀ ਹੈ।
ਆਹ ਦੇਖੋ ਗਰਮੀ, ਆਹ ਗਰਮੀ, ਓ ਹੋ ਹੋ, ਗਰਮੀ ਇੰਨੀ ਜ਼ਿਆਦਾ ਨਾ ਵੀ ਹੁਣ AC ਲਵਾਉਣਾ ਹੀ ਪੈਣਾ ਲੱਗਦਾ।
ਹੁਣ ਤਾਂ ਗਰਮੀ ਚਲੀ ਜਾਂਦੀ ਹੈ।
ਲੈ, ਕਿੱਥੇ ਚੱਲ ਜਾਣੀ ਹਜੇ? ਕਿੰਨਾ ਟਾਈਮ ਗਰਮੀ ਹੈਗੀ ਹੈ? ਕਮੈਂਟਾਂ 'ਚ ਦੱਸਿਓ।
ਮੌਸਮ ਬਦਲ ਜਾਣਾ ਹੈ।
ਕਮੈਂਟਾਂ 'ਚ ਦੱਸਿਓ ਕਿੰਨੇ ਟਾਈਮ ਗਰਮੀ ਹੈਗੀ ਆ। ਕਿੱਥੇ ਪੈਣੀ ਮੰਮੀ ਨੂੰ?
ਇਹ ਯਾਰ ਸਾਹਮਣਾ
ਸਾਂਭਣਾ ਕੀ ਆ, ਬੰਨਣਾ ਕਿੱਥੇ ਆ? ਉਹ ਉਹ ਏਦਾਂ ਲਾ ਨਾ ਦਈਏ।
ਮਧੋੜੀਆਂ ਬਣ ਜਦੋਂ ਆਪਣਾ ਘਰ ਬਣਾਊਗਾ ਨਹੀਂ।
ਲੈ ਇੱਦਾਂ ਆਪਣਾ ਘਰ ਪਤਾ ਨਹੀਂ ਕਦੋਂ ਬਣਨਾ ਹੈ।
ਬਣੀ ਜਾਊਗਾ।
ਲੈ, ਕੋਈ ਨਾ, AC ਲਵਾਈਏ, ਕੁਛ ਨਹੀਂ ਹੁੰਦਾ।
ਉਹ ਲੈ ਲਈ।
ਦੇਖਦੇ ਆ ਯਾਰ ਕੀ ਬਣਦਾ।
ਇਹ ਸਲਾਹ ਦਿਓ ਕਿ ਆਪਣਾ ਘਰ ਬਣੇ ਤੇ ਲਵਾਈਏ ਕਿ ਜਾਂ ਪਹਿਲਾਂ ਲਵਾਉਣਾ ਚੰਗਾ? ਪਹਿਲਾਂ ਤੁਸੀਂ ਇਹ ਦੱਸਿਓ ਸਾਰੇ ਜਾਣੇ। ਇਹ ਕਾਹਲਾ ਪਿਆ ਹੈ ਨਾ ਇਹਨੇ ਇੱਕ ਗੱਲ।
ਮੰਮੀ, ਜਿੰਨੀ ਗਰਮੀ ਉਸ ਹਿਸਾਬ ਨਾਲ ਪਹਿਲੇ ਲਵਾਉਣਾ ਚਾਹੀਦਾ।
ਉਹਨੇ ਗਰਮੀ ਇੰਨੀ ਝੱਲ ਲਈ ਆ, ਹੁਣ ਕੀ ਰਹਿ ਗਈ ਆ? ਇੰਨੀ ਹੋਰ ਝੱਲ ਲਊ।
ਲੈ, ਏਦਾਂ ਕਿੱਥੇ ਚੱਲ
ਮੇਰੇ ਮੌਸਮ ਚੇਂਜ ਹੋ ਜਾਣਾ।
ਇੰਨਾ ਕੁ ਇੱਥੇ ਪਸੀਨਾ ਦਿਖਾ ਕੇ ਦੱਸਿਆ ਜਾ ਰਿਹਾ, ਦੇਖੋ ਕਿੰਨੀ ਗਰਮੀ ਆਈ ਹੋਈ ਏ, AC ਲਵਾਉਣਾ ਪੈਣਾ। ਸੋਚਦੇ ਆ ਪਹਿਲਾਂ ਲਵਾ ਲਈਏ ਕਿ ਸਾਡਾ ਘਰ ਬਣ ਜੇ, ਘਰ ਤਾਂ ਸਾਡਾ ਪਤਾ ਨਹੀਂ ਕਦੋਂ ਬਣੂਗਾ। ਕੀ ਕਹਿਣਾ ਚਾਹ ਰਿਹਾ ਵੀ ਪੈਸੇ ਹੈ ਨਹੀਂ, ਘਰ ਪਤਾ ਨਹੀਂ ਕਦੋਂ ਬਣੂਗਾ, ਵੀ ਤੁਸੀਂ ਪੈਸੇ ਟ੍ਰਾਂਸਫਰ ਕਰੋ। ਮੈਂ ਕਹਿੰਦਾ ਵੀ ਇਦਾਂ ਕੀਤਾ ਸੀ ਨਾ, ਸਕੂਟੀ ਵਾਲੇ ਇਨਡਾਇਰੈਕਟ ਵਿੱਚ ਪੈਸੇ ਦੇ ਗੱਲਾਂ ਕੀਤੀਆਂ, ਫਿਰ ਉਹਨੂੰ ਬਾਅਦ ਚ ਮੰਨੀ ਨਾ 15,000 ਆਇਆ, ਠੀਕ ਹੈ, ਸਕੂਟੀ ਵਾਲੇ ਟਾਈਮ ਤੇ ਜਾਂ ਕੋਰਸ ਦੇ ਟਾਈਮ ਤੇ ਵੀ ਉਹਨੂੰ ਪੈਸੇ ਦਿੱਤੇ ਗਏ। ਤੇ ਇਸ ਤਰ੍ਹਾਂ ਹੀ ਇਹ ਲੋਕਾਂ ਦੇ ਦਿਮਾਗ 'ਚ ਡਾਇਰੈਕਟ ਵੇ ਜਾਂ ਇਨਡਾਇਰੈਕਟ ਵੇ 'ਚ ਕੀ ਪਾਣਾ ਚਾਹ ਰਹੇ ਆ? ਇਸੇ ਲਈ ਪੈਸੇ ਭੇਜੋ ਜਾਂ ਮਕਾਨ ਜਲਦੀ ਜਲਦੀ ਸਾਡਾ ਬਣੇ ਉਹਦੇ ਲਈ ਪੈਸੇ ਭੇਜੋ, ਠੀਕ ਹੈ। ਇੰਨਾ ਕੁ ਪਸੀਨਾ, ਜਿਹੜੀ ਮੇਰੀ ਪਹਿਲੀ ਕਿ ਦੂਜੀ ਵੀਡੀਓ ਹੈਗੀ ਹੈ, ਪਹਿਲਾਂ ਸੋਚਣਾ ਸੀ, ਤੁਸੀਂ ਉੱਥੇ ਦੇਖਿਓ ਮੈਂ ਪਸੀਨੇ ਨਾਲ ਕਿੰਨੀ ਭਰੀ ਹੋਈ ਹਾਂ। ਓਕੇ, ਕੱਲ ਜਾਂ ਪਰਸੋਂ ਵੀ ਮੈਂ ਇੱਕ ਸ਼ੋਰਟ ਪਾਉਂਗੀ, ਜਦੋਂ ਅਸੀਂ ਮਾਰਕੀਟ 'ਚ ਹੁੰਦੇ ਆ, ਫੀਲਡ ਦੇ ਵਿੱਚ ਹੁੰਦੇ ਆ ਤੇ ਕਿੱਦਾਂ ਪਸੀਨੇ ਨਾਲ ਗਲੋਚ ਹੁੰਦੇ ਆ, ਉਹ ਹੁੰਦੀ ਹੈ ਮਿਹਨਤ। ਇਹਦੇ ਕੋਲ 2 ਮਹੀਨੇ ਸਬਜ਼ੀ ਦਾ ਕੰਮ ਨਹੀਂ ਕੀਤਾ ਗਿਆ, ਇਹ ਸਾਨੂੰ ਸਮਝਾ ਰਿਹਾ ਗਰਮੀ ਕੀ ਹੁੰਦੀ ਹੈਗੀ ਹੈ। ਬਾਹਰ ਜਿਹੜੇ ਬਾਹਰ ਜਿਹੜੇ ਫੋਰਨ ਕੰਟਰੀ ਦੇ ਵਿੱਚ ਮੁੰਡੇ ਕੰਮ ਕਰਦੇ ਆ ਗਰਮੀ ਦੇ ਵਿੱਚ, ਠੰਡ ਦੇ ਵਿੱਚ, ਤੇ ਕਈ ਤਾਂ ਏਰੀਆਜ਼ ਇਹੋ ਜਿਹੇ ਹੈਗੇ ਮਤਲਬ ਸਿੱਧੀ ਧੁੱਪ ਪੈਂਦੀ ਹੈ। ਜਵਾਨ ਜਹਾਨ ਹੋ ਕੇ 2 ਮਹੀਨੇ ਸਬਜ਼ੀ ਦਾ ਕੰਮ ਨਹੀਂ ਚਲਾ ਸਕਿਆ, ਇਹਨਾਂ ਨੂੰ ਗਰਮੀ ਲੱਗਦੀ ਹੈ। ਬਥੇਰੇ ਇਹੋ ਜਿਹੇ ਲੋਕ ਹੈਗੇ, ਬਜ਼ੁਰਗ ਹੈਗੇ ਜਿਹੜੇ ਰਿਕਸ਼ੇ ਚਲਾਉਂਦੇ ਆ, ਠੇਲੇ ਲਾਉਂਦੇ ਆ, ਸਬਜ਼ੀ, ਫਰੂਟ, ਕੱਪੜਿਆਂ ਦੀਆਂ ਫੜੀਆਂ, ਛੋਟੇ ਛੋਟੇ ਸਮਾਨ ਦੀਆਂ ਫੜੀਆਂ, ਬਹੁਤ ਲੋਕ ਸੜਕਾਂ ਤੇ ਖੜ ਕੇ ਤੁਰ ਫਿਰ ਕੇ ਕੰਮ ਕਰਦੇ ਆ। ਪਰ ਇਹਨਾਂ ਨੂੰ ਜਦੋਂ ਹੱਡਾਂ ਦੇ ਵਿੱਚ ਹੱਡ ਹਰਾਮੀ ਵੜ ਜੇ ਨਾ, ਫਿਰ ਲੋਕੀ ਮਿਹਨਤ ਨਹੀਂ ਕਰ ਸਕਦੇ। ਇਹ ਮੈਂ ਕਿਸੇ ਪਹਿਲਾਂ ਵੀ ਆਪਣੀ ਵੀਡੀਓ 'ਚ ਬੋਲਿਆ ਸੀ, ਜਿਨ੍ਹਾਂ ਨੂੰ ਫਰੀ ਦਾ ਖਾਣ ਦੀ ਆਦਤ ਪੈ ਜੇ ਨਾ, ਉਹ ਲੋਕ ਮਿਹਨਤ ਕਰ ਹੀ ਨਹੀਂ ਸਕਦੇ। ਬਹੁਤ ਬਜ਼ੁਰਗ ਕੰਮ ਕਰ ਰਹੇ ਆ, ਮੈਂ ਵੀ ਤਾਂ ਬੁੜੀ ਹੋ ਕੇ ਕੰਮ ਕਰ ਹੀ ਰਹੀ ਹਾਂ ਨਾ, ਦੱਸੋ ਹੱਦ ਹੈ।
ਗੱਲ ਕਰਨੀ ਸੀ ਇੱਕ ਤੁਹਾਡੇ ਸਾਰਿਆਂ ਨਾਲ। ਸੋ ਵੀ ਇੱਦਾਂ ਆ ਵੀ ਗੱਲਬਾਤ ਕਾਫੀ ਮੈਸੇਜ ਆ ਰਹੇ ਨੇ। ਔਰ ਆਪਾਂ ਗਏ ਸੀ, ਮਤਲਬ ਡਿਨਰ 'ਤੇ ਗਏ ਸੀ ਸਾਰੇ ਜਾਣੇ ਫੈਮਿਲੀ ਮੈਂਬਰ, ਅਤੇ ਕਾਫੀ ਜਾਣੇ ਮੈਸੇਜ ਕੀਤੇ, ਕਹਿੰਦੇ ਵੀ ਤੁਸੀਂ ਇੱਦਾਂ ਤੁਸੀਂ ਮਿਲਦੇ ਨਹੀਂ, ਕੋਈ ਕਹਿੰਦਾ ਤੁਸੀਂ ਮਿਲਦੇ ਆ, ਕੋਈ ਕਹਿੰਦਾ ਤੁਸੀਂ ਮਿਲਦੇ ਆ ਅਤੇ ਘਰਦਿਆਂ ਨੂੰ ਦਿਖਾਉਂਦੇ ਨਹੀਂ, ਪ੍ਰੀਤ ਦੀ ਫੈਮਿਲੀ ਨੂੰ ਜੇ ਤੁਸੀਂ ਮਿਲਦੇ ਆ ਤੁਸੀਂ ਕਿਉਂ ਨਹੀਂ ਦਿਖਾਉਂਦੇ, ਅਤੇ ਕੋਈ ਕਹਿੰਦਾ ਇਹ ਜਾਣ ਕੇ ਕਰਦੇ ਆ, ਇਕੱਲੇ ਗਏ ਸੀ। ਪਹਿਲੀ ਗੱਲ ਉੱਥੇ ਚਾਰ ਜਾਣਿਆਂ ਦੀ ਥਾਲੀਆਂ, ਪੰਜ ਥਾਲੀਆਂ ਪਈਆਂ ਹੈਗੀਆਂ, ਤਿੰਨ ਜਾਣੇ ਸੀ ਹੈ ਨਾ। ਉੱਥੇ ਸਾਨੂੰ ਇੱਕ ਫੈਮਿਲੀ ਵੀ ਮਿਲੀ ਸੀ, ਉਹਨਾਂ ਨੂੰ ਪਤਾ ਹੈ ਨਾ, ਅਤੇ ਉਹਨਾਂ ਨੂੰ ਮਿਲੇ ਸੀ ਸਾਰਿਆਂ ਨੂੰ।
2-4 ਦਿਨ ਪਹਿਲਾਂ ਇਹਨਾਂ ਨੇ ਵਲੋਗ ਪਾਇਆ ਸੀ, ਪਹਿਲੀ ਵਾਰ ਗਏ ਸਹੁਰਿਆਂ ਦੇ ਨਾਲ ਡਿਨਰ ਕਰਨ, ਕੀਤਾ ਫੁੱਲ ਇੰਜੋਏ, ਠੀਕ ਹੈ। ਤੇ ਲੋਕੀ ਹੁਣ ਇਹਨਾਂ ਨੂੰ ਕਮੈਂਟ ਕਰਕੇ ਕਹਿ ਰਹੇ ਆ ਤੁਸੀਂ ਝੂਠ ਬੋਲ ਰਹੇ ਹੋ, ਤੁਸੀਂ ਪ੍ਰੀਤੀ ਦੇ ਘਰਦਿਆਂ ਨਾਲ ਮਿਲਾਉਂਦੇ ਨਹੀਂ ਹੈਗੇ, ਇਹ ਉਹ ਐਕਸੈਟਰਾ ਐਕਸੈਟਰਾ, ਠੀਕ ਹੈ। ਤੇ ਹੁਣ ਉਹਨਾਂ ਦਾ ਜਵਾਬ ਦੇ ਰਿਹਾ ਹੈਗਾ ਵੀ ਉੱਥੇ ਹੈਗੇ ਸੀ ਪ੍ਰੀਤੀ ਦੇ ਘਰ ਦੇ, ਉੱਥੇ 5 ਥਾਲੀਆਂ ਸੀ, ਇਹ ਉਹ। ਮੈਂ ਸਾਈਡ ਤੇ ਸਾਰੀਆਂ ਕਲਿੱਪਾਂ ਚਲਾਈਆਂ ਹੋਈਆਂ, ਮੈਂ ਪੂਰਾ ਫੁੱਲ ਵਲੋਗ 2 ਵਾਰ ਦੇਖ ਲਿਆ, ਠੀਕ ਹੈ, ਵੀ ਮੈਨੂੰ ਤਾਂ ਨਹੀਂ ਕਿਤੇ ਗਲਤੀ ਹੋ ਰਹੀ, ਕਿਤੇ ਵੀ ਕੋਈ 5 ਥਾਲੀਆਂ ਨਹੀਂ ਸੀ, ਠੀਕ ਹੈ। ਆਹ ਦੇਖ ਲਓ ਤੁਸੀਂ, ਸਾਈਡ ਤੇ ਸਾਰਾ ਕੁਝ ਚੱਲਿਆ ਹੋਇਆ, ਕਿੱਥੇ ਕੋਈ ਗੱਲਬਾਤ ਹੋ ਰਹੀ ਹੈ, ਕੁਝ ਵੀ ਹੈ। ਮੰਨ ਲਓ ਉਹਨਾਂ ਨੇ ਫੇਸ ਨਹੀਂ ਦਿਖਾਣਾ ਵਲੋਗ ਦੇ ਵਿੱਚ, ਉਹਨਾਂ ਦੀ ਆਵਾਜ਼ ਤਾਂ ਆ ਸਕਦੀ ਸੀ ਨਾ। ਇੱਕ ਦਿਨ ਮੈਂ ਪਹਿਲਾਂ ਵੀ ਪਤਾ ਨਹੀਂ ਕਿਹਦੀ ਵੀਡੀਓ 'ਚ ਦੇਖਿਆ ਸੀ ਵੀ ਹਾਂ ਦਰਖਤ ਦੇ ਨੀਚੇ ਬੈਠਾ ਹੋਇਆ ਆ ਬੈਠਾ ਆ ਉਹ ਬੈਠਾ, ਇਹ ਕੀ ਹੈ? ਤੁਸੀਂ ਵਲੋਗਰਾਂ ਨੇ ਨਾ ਝੂਠ ਬੋਲਣ ਦੇ ਵਿੱਚ ਨਾ PhD ਕੀਤੀ ਹੋਈ ਹੈ, ਚਾਹੇ ਤੂੰ ਹੈ, ਚਾਹੇ Meenu SeerA ਹੈ, ਚਾਹੇ ਉਹ ਕਮਲ ਹੈਗੀ ਹੈ, ਠੀਕ ਹੈ। ਆ ਪਿਛਲੇ 2-3 ਵੀਡੀਓਜ਼ ਦੇ ਵਿੱਚ ਮੈਂ ਸਾਰੇ ਕਮਲ ਦੇ ਝੂਠ ਬਾਹਰ ਕੱਢੇ ਆ, ਉਸ ਤੋਂ ਪਹਿਲਾਂ Meenu SeerA ਦੇ, ਮੈਕੂ ਢਿੱਲੋਂ ਦੇ ਵੀ ਝੂਠ ਬਾਹਰ ਕੱਢੇ ਸੀ, ਮੇਰੀ ਮਾਸੀ ਇਹ ਉਹ ਜੋ ਵੀ ਉਹਨੇ ਰੋਲਾ ਪਾਇਆ ਸੀ ਵਿਆਹ ਦੇ ਟਾਈਮ ਤੇ, ਦੇਖ ਲਿਓ ਜਾ ਕੇ ਉਹ ਵੀਡੀਓ ਵੀ।
ਬਾਕੀ ਹੈ ਨਾ ਹਰੇਕ ਚੀਜ਼ ਦੱਸਣੀ ਜ਼ਰੂਰੀ ਨਹੀਂ ਹੁੰਦੀ ਹੈਗੀ ਵੀ ਮੈਂ ਇੱਕ ਇੱਕ ਗੱਲ ਦੱਸਾਂ ਹੁਣ ਤੁਹਾਨੂੰ ਵੀ ਇੱਦਾਂ ਆ ਉੱਦਾਂ ਨਾ। ਜਿਹੜੇ ਮੈਸੇਜ ਗਲਤ ਕਰਦੇ ਉਹਨਾਂ ਦੀ ਗੱਲ ਕਰਦਾ ਮੈਂ, ਜਿਹਨਾਂ ਨੂੰ ਪਤਾ ਉਹਨਾਂ ਨੂੰ ਪਤਾ। ਕਈ ਮੇਰੇ ਘਰੇ ਆਏ ਆ, ਉਹਨਾਂ ਨੂੰ ਪਤਾ ਆ ਮਿਲਦੇ ਉਹ, ਕਿਉਂਕਿ ਮੇਰੇ ਘਰ ਦੇ ਕਈ ਵਾਰੀ ਮਿਲ ਚੁੱਕੇ ਆ, ਘਰੇ ਆਏ ਆ ਘਰ ਦੇ, ਅਤੇ ਉਦੋਂ ਕਾਫੀ ਜਾਣੇ ਸਾਨੂੰ ਮਿਲਣ ਆਏ, ਉਹ ਮਿਲ ਕੇ ਗਏ ਆ ਪ੍ਰੀਤ ਦੀ ਮੰਮਾ ਉਹਨਾਂ ਨੂੰ ਹੈ ਨਾ। ਸੋ ਇੱਦਾਂ ਨਹੀਂ ਹੁੰਦਾ ਵੀ ਹਰੇਕ ਗੱਲ ਬੰਦਾ ਸ਼ੇਅਰ ਕਰੇ ਹੈ ਨਾ। ਅਤੇ ਬਾਕੀ ਜਿਹਨਾਂ ਨੂੰ ਪਤਾ ਉਹਨਾਂ ਨੂੰ ਪਤਾ ਹੀ ਆ। ਬਾਕੀ ਹਰੇਕ ਗੱਲ ਦੱਸਣੀ ਜ਼ਰੂਰੀ ਵੀ ਨਹੀਂ ਹੁੰਦੀ ਹੈਗੀ। ਜਿਹੜੀਆਂ ਗੱਲਾਂ ਦਾ ਜਵਾਬ ਦੇਣਾ ਸੀ ਮੈਂ ਦੇ ਦਿੱਤਾ ਆ, ਇਹ ਨਹੀਂ ਵੀ ਮੈਂ ਹਰੇਕ ਗੱਲ ਦਾ ਜਵਾਬ ਦੇਵਾਂ ਹੁਣ। ਅਤੇ ਬਾਕੀ ਤੁਸੀਂ ਅਰਦਾਸ ਕਰੋ ਜੋ ਵੀ ਹੁਣ ਗਾਂਹ ਆਪਣਾ।
ਔਰ ਡੰਗਰ ਦਿਨ ਉਹ ਬੇਵਕੂਫ ਬੇਅਕਲ, ਜਿਹੜੀਆਂ ਗੱਲਾਂ ਦੱਸਣ ਵਾਲੀਆਂ ਨਹੀਂ ਹੁੰਦੀਆਂ ਉਹ ਤਾਂ ਤੁਸੀਂ ਸਾਰੀਆਂ ਦੱਸੀ ਬੈਠੇ ਹੋ ਵੀ ਸਾਡਾ ਬੱਚਾ ਵਿਆਹ ਤੋਂ ਪਹਿਲਾਂ ਦਾ ਹੈ, ਅਸੀਂ ਭੱਜ ਕੇ ਵਿਆਹ ਕਰਾਇਆ, ਇਹ ਕਰਾਇਆ, ਉਹ ਕਰਾਇਆ, ਸਾਡੀ ਲਵ ਸਟੋਰੀ ਆ ਸੀ। ਹੁਣ ਇੱਕ ਨਾਰਮਲ ਜੀ ਸਿੰਪਲ ਜੀ ਗੱਲ ਹੈਗੀ ਹੈ ਵੀ ਪ੍ਰੀਤੀ ਦੇ ਘਰ ਵਾਲੇ ਆਂਦੇ ਆ ਕਿ ਨਹੀਂ ਆਂਦੇ, ਆਏ ਸੀ ਤੇ ਕਦੋਂ ਆਏ ਸੀ, ਕਿੱਦਾਂ ਮਿਲੇ ਸੀ, ਠੀਕ ਹੈ। ਉਹ ਗੱਲਾਂ ਦੱਸਣ 'ਚ ਤੁਸੀਂ ਕਹਿ ਰਹੇ ਹੋ ਵੀ ਮੈਂ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ ਜਾਂ ਜ਼ਰੂਰੀ ਨਹੀਂ ਮੈਂ ਹਰ ਚੀਜ਼ ਦਾ ਜਵਾਬ ਦੇਵਾਂ।
ਠੀਕ ਹੈ, ਜਿਹੜੀ ਬਿਲਕੁਲ ਨਾਰਮਲ ਗੱਲ ਹੈ, ਓਕੇ। ਉਹਦੇ ਉਲਟ ਤੂੰ ਕੀ ਕਹਿ ਰਿਹਾ? ਇਹਦੇ ਉਲਟ ਤੂੰ ਕੀ ਕਹਿ ਰਿਹਾ ਵੀ ਜਿਹੜੇ ਲੋਕ ਮੇਰੇ ਘਰੇ ਆਏ ਸੀ ਉਹਨਾਂ ਨੂੰ ਸਭ ਪਤਾ ਹੈਗਾ, ਉਹ ਪ੍ਰੀਤੀ ਦੇ ਘਰਦਿਆਂ ਨੂੰ ਮਿਲੇ ਹੈਗੇ ਆ। ਉਹ ਕਿਹੜੇ ਲੋਕ ਆ ਉਹ ਤਾਂ ਦੱਸ ਦੇ ਜਿਹੜੇ ਪ੍ਰੀਤੀ ਦੇ ਘਰਦਿਆਂ ਨੂੰ ਮਿਲੇ ਹੈਗੇ ਆ। ਤੇ ਬਾਕੀ ਦੇ ਜਿਹੜੇ ਲੋਕ ਹੈਗੇ ਆ, 71,000 ਤੁਹਾਡੇ ਸਬਸਕ੍ਰਾਈਬਰ ਹੈਗੇ ਆ, ਇੱਕ ਬੰਦਾ ਉਹਨਾਂ ਨੂੰ ਮਿਲ ਰਿਹਾ, ਬਾਕੀ ਦੇ 70,999 ਸਬਸਕ੍ਰਾਈਬਰ ਕੀ ਕਰਨ? ਹੱਦ ਹੁੰਦੀ ਹੈ ਯਾਰ, ਬਾਕੀ ਦੇ ਲੋਕਾਂ ਨਾਲ ਤਾਂ ਫਿਰ ਇਹ ਬੇਇਨਸਾਫੀ ਹੋ ਗਈ। ਚਲੋ ਅੱਗੇ ਦੇਖਦੇ ਹਾਂ।
ਤੇ ਦੂਜੀ ਗੱਲ, ਇੱਕ ਮੁੰਡਾ ਆ ਆਪਾਂ ਨੂੰ 2-4 ਦਿਨ ਤੋਂ ਗਲਤ ਮੈਸੇਜ ਕਰਨ ਦਿਆ, ਬਹੁਤ ਜ਼ਿਆਦਾ ਧਮਕੀਆਂ ਦੇਣ ਦਿਆ ਆ, ਗਲਤ ਮਲਤ ਕਹਿਣ ਦਿਆ ਆ ਤੇ ਗਲਤ ਗੱਲਾਂ ਕਰਨ ਦਿਆ ਆ ਬਹੁਤ ਜ਼ਿਆਦਾ। ਸੋ ਜੇ ਕਿਸੇ ਕੋਈ ਵੀ ਆਪਣਾ ਬਲੌਗ ਦੇਖਦਾ ਹੋਵੇ, ਕੋਈ ਪੁਲਿਸ 'ਚ ਹੋਵੇ, ਕੋਈ CID 'ਚ ਹੋਵੇ ਜਾਂ ਕੋਈ ਵੀ ਹੋਵੇ, ਆਪਾਂ ਨੂੰ ਜ਼ਰੂਰ ਦੱਸਿਓ। ਆਪਾਂ ਉਹਦੀ ਬੰਦੇ ਦੀ ID ਵਗੈਰਾ ਤੁਹਾਨੂੰ ਦਵਾਂਗੇ, ਉਹਦੀ ਡਿਟੇਲ ਕਢਾਉਣੀ ਆ ਤੇ ਜ਼ਰੂਰ ਦੱਸਿਓ ਜੇ ਕੋਈ ਹੈ ਤਾਂ, ਤੇ ਉਹਦਾ ਆਪਾਂ ਹੱਲ ਕਰਨਾ ਆ। ਤੇ ਉਹ ਬਹੁਤ ਜ਼ਿਆਦਾ ਧਮਕੀਆਂ ਦੇਣ ਦਿਆ ਆ, ਗਲਤ ਮਲਤ ਬੋਲਣ ਦਿਆ ਆਪਣੀ ਵਾਈਫ, ਮੇਰੀ ਵਾਈਫ ਨੂੰ, ਆਪਣੇ ਸਾਡੇ ਘਰਦਿਆਂ ਨੂੰ ਵੀ ਬੋਲਣ ਦਿਆ ਆ ਤੇ ਮੇਰੀ ਵਾਈਫ ਨੂੰ ਵੀ ਬੋਲਣ ਦਿਆ ਆ। ਤੇ ਰੀਲ ਤਾਂ ਉੱਦਾਂ ਆਪਾਂ ਵੀ ਬਣਾਈ ਉਹਦੀ ਥੋੜ੍ਹੀ ਜਿਹੀ, ਬਟ ਆਵਾਜ਼ ਨਹੀਂ ਆਉਣ ਦਿਆ। ਸੋ ਜੇ ਕਿਸੇ ਦਾ ਕੋਈ ਵੀ ਮਿੱਤਰ ਹੋਵੇ ਜਾਂ ਕੋਈ ਵੀ
ਵਾਹ ਜੀ ਵਾਹ, original Vikram is back, I am happy. ਠੀਕ ਹੈ, ਆ ਗਏ ਫਿਰ ਉਹੀ ਹਰਕਤਾਂ ਤੇ, ਲੋਕ ਮੈਨੂੰ ਧਮਕੀਆਂ ਦੇ ਰਹੇ ਆ, ਮੈਨੂੰ ਮਾੜੇ ਕਮੈਂਟ ਕਰ ਰਹੇ ਹੈਗੇ ਆ। ਇਹਨੇ ਹੁਣ ਕੀ ਕਿਹਾ, ਤੁਸੀਂ ਧਿਆਨ ਨਾਲ ਸੁਣਿਆ? ਲੋਕ ਆਪਣੀ ਵਾਈਫ ਨੂੰ ਨਾਲ ਹੀ ਕੱਟਤਾ, ਮੇਰੀ ਵਾਈਫ ਨੂੰ ਮਾੜਾ ਬੋਲ ਰਹੇ ਆ। ਹੱਦ ਹੈ ਯਾਰ, ਬੋਲਣ ਲੱਗੇ ਥੋੜਾ ਜਿਹਾ ਸੋਚ ਤਾਂ ਲਿਆ ਕਰੋ, ਠੀਕ ਹੈ। ਅੱਗੇ ਕੀ ਕਹਿੰਦਾ ਸੀ, ਮੈਂ ਫਲਾਣੇ ਤੇ ਪਰਚਾ ਕਰਾਤਾ, ਮੈਂ ਫਲਾਣੇ ਤੇ ਰਿਪੋਰਟ ਕਰਾਤੀ। ਹੁਣ ਥੋੜਾ ਜਿਹਾ ਚੇਂਜ ਹੈ। ਕੀ ਚੇਂਜ ਹੈ? ਹੁਣ ਇਹ ਆਡੀਅੰਸ ਨੂੰ ਰਿਕਵੈਸਟ ਕਰ ਰਿਹਾ, ਕੋਈ ਪੁਲਿਸ ਹੋਵੇ, ਕੋਈ CID ਦੇ ਵਿੱਚ ਹੋਵੇ ਤਾਂ ਮੈਂ ਤੁਹਾਨੂੰ ID ਭੇਜ ਦੂੰਗਾ, ਇਹਦੇ ਬਾਰੇ ਪਤਾ ਕਰਾ ਕੇ ਦਿਓ। ਹੱਦ ਹੈ, ਲੋਕਾਂ ਨੇ ਤੇਰਾ ਠੇਕਾ ਚੱਕਿਆ ਹੋਇਆ, ਲੋਕੀ ਤੁਹਾਡੇ ਘਰ ਦਾ ਖਰਚਾ ਚੱਕੀ ਜਾ ਰਹੇ ਆ, ਤੁਹਾਨੂੰ ਵਿਊਜ਼ ਦੇਈ ਜਾ ਰਹੇ ਆ, ਜਿਹਦੇ ਨਾਲ ਤੁਸੀਂ ਖਾ ਪੀ ਰਹੇ ਹੋ, ਸੋ ਕਾਲਡ ਡਾਈਟ ਪਲਾਨ ਪਰਚੇਜ਼ ਕਰ ਰਹੇ ਹੋ, 12-12 ਅੰਡੇ ਖਾ ਰਹੇ ਹੋ, ਗੱਡੀ ਤੁਸੀਂ ਲੈ ਲਈ, ਠੀਕ ਹੈ। ਤੇ ਹੁਣ ਤੁਸੀਂ ਚਾਹੁੰਦੇ ਹੋ ਵੀ ਲੋਕੀ ਤੁਹਾਡੇ ਜਿਹੜੇ ਤੁਹਾਨੂੰ ਬੈਡ ਕਮੈਂਟ ਆ ਰਹੇ ਆ ਜਾਂ ਧਮਕੀਆਂ ਆ ਰਹੀਆਂ ਉਹਦਾ ਵੀ ਠੇਕਾ ਚੱਕਣ। ਸ਼ਾਬਾਸ਼ ਵਿਕਰਮ ਸ਼ਾਬਾਸ਼, ਕੀ ਫਾਇਦਾ ਇਹੋ ਜਿਹੇ ਡੋਲੇ ਬਣਾਉਣ ਦਾ, ਨਾ ਤੂੰ ਕਮਾ ਕੇ ਖਵਾ ਸਕੇ ਤੇ ਨਾ ਉਹਨਾਂ ਦਾ ਪਤਾ ਕਰ ਸਕੇ ਜਿਹੜੇ ਤੈਨੂੰ ਧਮਕੀਆਂ ਦੇ ਰਹੇ ਜਾਂ ਬੈਡ ਕਮੈਂਟ ਕਰ ਰਹੇ ਹੈਗੇ ਆ। ਸ਼ਾਬਾਸ਼ ਵਿਕਰਮ ਸ਼ਾਬਾਸ਼।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਸੋ ਸੋਰੀ।
ਕੈਮਰਾ ਤੁਸੀਂ ਚਲਾ ਕੇ ਰੱਖਿਆ, ਚਾਰਜਰ ਤਾਂ ਨਹੀਂ ਭੁੱਲ ਗਏ?
ਨਹੀਂ, ਚਾਰਜਰ ਲਾਇਆ ਹੀ ਨਹੀਂ ਯਾਰ।
ਹੁਣ ਤੁਸੀਂ ਇੱਥੇ ਦੇਖ ਰਹੇ ਹੋ ਵਿਕਰਮ ਜਿਮ ਤੋਂ ਵਾਪਸ ਆਇਆ, ਇਹਨੇ ਆ ਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਹੈ, ਹਾਲ ਚਾਲ ਪੁੱਛਿਆ, ਪ੍ਰੀਤੀ ਕੀ ਕਹਿ ਰਹੀ ਹੈ, ਕੈਮਰਾ ਤੁਸੀਂ ਚਾਲੂ ਕਿਉਂ ਰੱਖਿਆ, ਚਾਰਜਰ ਦੀਆਂ ਗੱਲਾਂ ਹੋ ਰਹੀਆਂ, ਇਹ ਉਹ ਐਕਸੈਟਰਾ ਐਕਸੈਟਰਾ। ਇਹ ਪੁਆਇੰਟ ਤੁਸੀਂ ਹੁਣ ਨੋਟ ਰੱਖਣਾ। ਅੱਗੇ ਦੇਖੋ,
ਹਾਂਜੀ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਆਪਾਂ ਪੀਣ ਲੱਗੇ ਪ੍ਰੋਟੀਨ, ਪ੍ਰੋਟੀਨਸ ਪੀਏਂਗੇ।
ਆ ਦੇਖੀ ਹਾਲੇ
ਸਹੀ ਨਹੀਂ ਲੱਗਾ, ਬਣਾਓ, ਵਧੀਆ ਬਣਦਾ ਹੁੰਦਾ।
ਹੁਣ ਤੁਸੀਂ ਇੱਥੇ ਦੇਖ ਰਹੇ ਹੋ ਵਿਕਰਮ ਨੇ ਦੁਬਾਰਾ ਤੋਂ ਆਡੀਅੰਸ ਦਾ ਹਾਲ ਚਾਲ ਪੁੱਛਿਆ ਤੇ ਕੀ ਕਹਿ ਰਿਹਾ, ਹਮ ਪੀ ਰਹੇ हैं ਪ੍ਰੋਟੀਨ ਸ਼ੇਕ। ਕੋਈ ਗੱਲ ਨਹੀਂ, ਗਰੀਬ ਲੋਕ ਪ੍ਰੋਟੀਨ ਸ਼ੇਕ ਪੀਂਦੇ ਹੀ ਹੁੰਦੇ ਆ। ਬਸ ਇੱਥੇ ਤੁਸੀਂ ਨੋਟ ਰੱਖਿਓ, ਇਹਨੇ ਦੂਸਰੀ ਵਾਰ ਆਡੀਅੰਸ ਦਾ ਹਾਲ ਚਾਲ ਪੁੱਛਿਆ। ਤੇ ਹੁਣ ਦੇਖੋ ਅਗਲੀ ਕਲਿੱਪ।
ਦੀ ਕਰੀ ਜਾਂਦਾ ਸ਼ੇਕ।
ਮੈਂ ਚਟਨੀ ਨਾਲ ਸੀ।
ਆਪਾਂ ਆਏ ਸੀ ਜਿਮ ਦੇ ਵਿੱਚ, ਉਹ ਵੀ ਘਰੇ। अभी मैं फिलहाल आया ही था और मैंने जब देखा इसने कैमरा ऑन रखा था प्रीत ने, और मुझे नहीं इसने बताया कि कैमरा ऑन है, और मैं जहाँ पर आया कैमरा ऑन था, वो क्लोज हो गई। It means इसको बताना चाहिए था भी कैमरा ऑन है। चलो कोई बात नहीं। I don't like your sense and
ਵਾਹ ਜੀ ਵਾਹ! ਮੈਂ ਸੀਕੁਐਂਸ ਵਾਈਜ਼ ਹੀ ਕਲਿੱਪ ਲਗਾਈਆਂ ਜਿੱਦਾਂ ਇਹਨਾਂ ਦੇ ਵਲੌਗਸ ਦੇ ਵਿੱਚ ਸੀ। ਪਹਿਲਾਂ ਇਹਨੇ ਦੋ ਵਾਰ ਆਡੀਅੰਸ ਦਾ ਹਾਲ ਚਾਲ ਪੁੱਛ ਲਿਆ ਤੇ ਹੁਣ ਕੀ ਕਹਿ ਰਿਹਾ, ਮੈਨੂੰ ਪਤਾ ਹੀ ਨਹੀਂ ਸੀ ਕੈਮਰਾ ਔਨ ਹੈ ਤੇ ਕਲੋਲ ਹੋ ਗਈ। ਵਾਹ ਜੀ ਵਾਹ, ਦੋ ਵਾਰ ਹਾਲ ਚਾਲ, ਫਿਰ ਤੂੰ ਕੰਧ ਵਿੱਚ ਦੇਖ ਕੇ ਪੁੱਛਿਆ ਸੀ? ਲੋਕਾਂ ਨੂੰ ਤੁਸੀਂ ਲੱਗੇ ਹੋਏ ਬੇਵਕੂਫ ਬਣਾਉਣ, ਕਲੋਲ ਹੋ ਗਈ, ਕਲੋਲ ਹੋ ਗਈ। ਤੇ ਹੁਣ ਤੂੰ ਆ ਕੀ ਹਰਕਤਾਂ ਕਰ ਰਿਹਾ ਘਰ ਵਾਲੇ ਦੇ ਨਾਲ? ਆਹੀ ਜਿਹੜੀਆਂ ਹਰਕਤਾਂ ਹੈਗੀਆਂ ਨਾ, ਆਹੀ ਜਿਹੜੇ ਤੁਹਾਡੇ ਡਰਾਮੇ ਆ, ਚੋਲ ਮੋਲ ਹੈ, ਇਹੀ ਤਾਂ ਲੋਕੀ ਦੇਖਣ ਆਉਂਦੇ ਆ।
like your sense and no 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 no.
ਨਾ ਕਰਨ।
ਗਰਮੀ ਤਾਂ ਬੰਦਿਆਂ ਨੂੰ ਹੁੰਦੀ ਹੈ ਕਿ ਜਾਨਵਰਾਂ ਨੂੰ ਹੁੰਦੀ ਹੈ? ਜਾਨਵਰਾਂ ਨੂੰ ਵੀ ਆਉਂਦੀ ਹੈ।
ਹੁਣ ਤੁਸੀਂ ਦੇਖ ਲਿਆ ਆ 25 27 ਸਾਲ ਦੇ ਮੰਦ ਬੁੱਧੀ ਬੰਦੇ ਦੀਆਂ ਹਰਕਤਾਂ। ਘਰ ਵਾਲੀ ਦੇ ਨਾਲ ਚੋਲ ਮੋਲ ਹਰ ਕੋਈ ਕਰਦਾ, ਬਟ ਬੰਦ ਕਮਰੇ ਦੇ ਵਿੱਚ। ਮਾਂ ਦੇ ਨਾਲ ਚੋੜ ਲਾਡ ਦੁਲਾਰ ਹਰ ਕੋਈ ਕਰਦਾ, ਬਟ ਇਹੋ ਜਿਹਾ ਚੋੜ ਨਾ ਤਾਂ ਕਦੇ ਅਸੀਂ ਆਪਣੇ ਮਾਪਿਓ ਦੇ ਨਾਲ ਕੀਤਾ ਤੇ ਨਾ ਹੀ ਸਾਡੇ ਬੱਚਿਆਂ ਨੇ ਸਾਡੇ ਨਾਲ ਕੀਤਾ। ਇਹ ਕਿਹੋ ਜਿਹਾ ਮਾਂ ਨੂੰ ਟਰੀਟ ਕਰਨ ਦਾ ਤਰੀਕਾ ਹੈ? ਆ ਇਹਨਾਂ ਦੀਆਂ ਹਰਕਤਾਂ, ਆ ਇਹਨਾਂ ਦਾ ਦਿਮਾਗ ਹੈ। ਤੇ ਤੁਸੀਂ ਇਹੋ ਜਿਹੇ ਲੋਕਾਂ ਨੂੰ ਸਬਸਕ੍ਰਾਈਬ ਕਰਦੇ ਹੋ, ਫੋਲੋ ਕਰਦੇ ਹੋ, ਮੋਰ ਓਵਰ ਪੈਸੇ ਵੀ ਟ੍ਰਾਂਸਫਰ ਕਰਦੇ ਹੋ। ਕੀ ਯੋਗਦਾਨ ਹੈ ਇਹਨਾਂ ਦਾ ਤੁਹਾਡੀ ਜ਼ਿੰਦਗੀ ਦੇ ਵਿੱਚ? ਕਿਹੜੀ ਇਹਨੇ ਚੱਜ ਦੀ ਗੱਲ ਤੁਹਾਨੂੰ ਜਾਂ ਤੁਹਾਡੇ ਬੱਚਿਆਂ ਨੂੰ ਸਿਖਾ ਦੇਣੀ ਹੈ? ਹੁਣ ਇਸ ਮੰਦਬੁੱਧੀ ਦੀ ਇੱਕ ਹੋਰ ਹਰਕਤ ਤੁਹਾਨੂੰ ਦਿਖਾਵਾਂ। ਜਿਸ ਦਿਨ ਇਹਨੇ ਵਲੋਗ ਪਾਇਆ ਵੀ ਅਸੀਂ ਸਹੁਰਿਆਂ ਦੇ ਨਾਲ ਕੀਤਾ ਡਿਨਰ, ਜਦੋਂ ਇਹ ਰੈਸਟੋਰੈਂਟ ਦੇ ਵਿੱਚ ਐਂਟਰ ਕਰਨ ਲੱਗੇ ਹੈ ਤੇ ਇਹਨੇ ਕੀ ਬੋਲਿਆ, ਸੁਣਿਓ ਜ਼ਰਾ।
ਹਾਂਜੀ, ਲੋ ਜੀ, ਨਾਈਟ ਤੇ ਤੁਹਾਨੂੰ ਆਪਾਂ ਦੱਸਿਆ ਸੀ ਵੀ ਆਪਾਂ ਕਿੱਥੇ ਆਏ ਆ। ਸੋ ਹੁਣ ਆਪਾਂ ਆਏ ਆ ਤੇ ਡਿਨਰ ਤੇ, ਨਾਈਟ ਤੇ। ਸੋ ਆਪਾਂ ਹੁਣ ਇੱਥੇ ਆਏ ਆ ਬਫਟ ਬੰਬੇ ਵੈਜੀਟੇਰੀਅਨ ਕੋਕਾ ਕੋਲਾ। ਸੋ ਕਰਦੇ ਆ ਗੱਲਬਾਤ, ਬਣੇ ਰਹੋ ਬਲੌਗ ਦੇ ਨਾਲ। Thank you.
ਹੁਣ ਇੱਥੇ ਕੀ ਕਹਿ ਰਹੇ? ਅਸੀਂ ਆਏ ਆ ਜੀ ਨਾਈਟ ਤੇ। ਇਹਨੂੰ ਪੁੱਛੋ ਕਿਹੜੀ ਨਾਈਟ ਤੇ ਆਇਆ, ਕਿਹਦੀ ਨਾਈਟ ਲਵਾਉਣ ਆਇਆ, ਕਿਹੜੀ ਇਹਦੀ ਨਾਈਟ ਡਿਊਟੀ ਹੈ? ਬੋਲਣ ਲੱਗੇ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਬੋਲਣ ਲੱਗੇ ਆ, ਇਹਦਾ ਮਤਲਬ ਕੀ ਨਿਕਲੂਗਾ, ਇਹਦਾ ਇੰਪੈਕਟ ਕੀ ਜਾਊਗਾ। ਬਸ ਵਲੋਗਾਂ ਲਈ ਕੁਝ ਵੀ ਬੋਲ ਦੋ, ਬੋਲ ਨਹੀਂ ਦੋ, ਭੌਂਕ ਦੋ, ਠੀਕ ਹੈ? ਆ ਇਹਨਾਂ ਦੀਆਂ ਹਰਕਤਾਂ ਹੈਗੀਆਂ, ਠੀਕ ਹੈ ਜੀ। ਆਇਆ ਹੈ ਨਾਈਟ ਤੇ, ਸ਼ਰਮ ਕਰ ਲੈ ਵਿਕਰਮ, ਬੋਲਣ ਤੋਂ ਪਹਿਲਾਂ ਨਾ ਥੋੜਾ ਜਿਹਾ ਸੋਚ ਲਿਆ ਕਰ। ਤੇ ਇਹ ਸੀ ਅੱਜ ਦੀ ਵੀਡੀਓ। ਕਈ ਭੈਣਾਂ ਮੇਰੇ ਨਾਲ ਨਾਰਾਜ਼ ਹੋ ਜਾਂਦੀਆਂ, ਦੀਦੀ ਤੁਹਾਡੀ ਵੀਡੀਓਜ਼ ਵਗੈਰਾ ਲੇਟ ਆਉਂਦੀਆਂ ਹੈਗੀਆਂ। ਸੌਰੀ ਰਾਜੇ, ਮੈਂ ਕੋਸ਼ਿਸ਼ ਕਰੂੰਗੀ ਟਾਈਮ ਟੂ ਟਾਈਮ ਵੀਡੀਓਜ਼ ਨੂੰ ਅਪਲੋਡ ਕਰ ਦਿਆ ਕਰਾਂ। ਤੇ ਜਿਹੜੇ ਮੇਰੇ ਵੀਰ ਭੈਣਾਂ ਨੇ ਸੁਪਰ thanks ਭੇਜੇ ਸੀ, ਉਹਨਾਂ ਦੀ ਮਿਹਨਤ ਦੀ ਕਮਾਈ ਦਾ ਆਪਾਂ ਕੀ ਯੂਜ਼ ਕੀਤਾ, ਕਿਹੜਾ ਭਲਾ ਕੰਮ ਕੀਤਾ, ਉਹ ਕਲਿੱਪਸ ਵਗੈਰਾ ਆਪਾਂ ਆਪਣੀ ਅਗਲੀ ਵੀਡੀਓਜ਼ ਦੇ ਵਿੱਚ ਲਗਾਵਾਂਗੇ। ਆਪਣਾ ਪਿਆਰ, ਆਪਣਾ ਸਾਥ ਇਦਾਂ ਹੀ ਬਣਾਈ ਰੱਖਿਓ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।